ਪੰਜਾਬੀ ਸਿਰਫ ਸਿੱਖਾਂ ਦੀ ਬੋਲੀ ਹੈ, ਤੇ ਉਹ ਲੋਕਾਂ ਨੇ ਮੰਨ ਲਿਆ ਕਿ ਬਾਕੀ ਪੰਜਾਬੀ ਸਿੱਖਾਂ ਦੀ ਬੋਲੀ ਹੈ। ਦੇਖੋ, ਸਾਡੇ ਮਾਪਿਆਂ ਨੂੰ ਇਹੀ ਸਮਝਾਇਆ ਗਿਆ ਕਿ ਤੁਹਾਡੀ ਬੋਲੀ ਉਰਦੂ ਹੈ, ਤੁਹਾਡੀ ਪੰਜਾਬੀ ਨਹੀਂ। ਉਹ ਮੰਨ ਕੇ ਬਹਿ ਗਏ। ਸਾਡੇ ਨਾਨੇ ਨਾਨੀਆਂ, ਦਾਦੇ ਦਾਦੀਆਂ ਨੂੰ ਵੀ ਇਹੀ ਦੱਸਿਆ ਗਿਆ ਕਿ ਤੁਹਾਡੀ ਬੋਲੀ ਉਰਦੂ, ਮੰਨ ਕੇ ਬਹਿ ਗਏ। ਲੇਕਿਨ ਉਸ ਤੋਂ ਪਿੱਛੇ ਤਾਰੀਖ ਹੋਰ ਹੈ। ਅਗਰ ਤੁਸੀਂ ਸੱਚੇ ਹੋ ਤੇ ਫਿਰ ਚੌਕ ਦੇ ਵਿੱਚ ਆ ਕੇ ਨੱਚੋ, ਲੋਕ ਤੁਹਾਨੂੰ ਸੱਚਾ ਕਹਿਣਗੇ। ਅਗਰ ਤੁਸੀਂ ਉਸ ਸੱਚ ਨੂੰ ਆਪ ਸੱਚ ਨਹੀਂ ਮੰਨਦੇ ਤੇ ਫਿਰ ਤੁਸੀਂ ਲੋਕਾਂ ਨੂੰ ਕਿਵੇਂ ਮਨਵਾਓਗੇ? ਸੋ ਵੇਲੇ ਦੇ ਨਾਲ ਨਾਲ ਇਹ ਚੀਜ਼ਾਂ ਮੰਨੀਆਂ ਜਾ ਰਹੀਆਂ ਹਨ।
ਇੱਕ ਤਾਂ ਤੁਹਾਨੂੰ ਪਤਾ ਉਹਨਾਂ ਦੇ ਗੁਰੂ ਸਥਾਨ ਸਾਰੇ ਸਾਡੇ ਸਿੱਖ ਭਰਾਵਾਂ ਦੇ ਇੱਥੇ ਹੀ ਨੇ।
ਜੀ।
ਜਿਸ ਤਰੀਕੇ ਨਾਲ ਉਹ ਲੋਕ ਖੁਸ਼ ਸੀ, ਇੰਨੇ ਬਜ਼ੁਰਗ ਬਜ਼ੁਰਗ ਲੋਕ ਕਹਿੰਦੇ ਅਸੀਂ ਤਾਂ ਸਦੀਆਂ ਤੋਂ ਚਾਹੁੰਦੇ ਸੀ ਇੱਥੇ ਆਈਏ ਤੇ ਸਾਨੂੰ ਤਾਂ ਯਕੀਨ ਹੀ ਨਹੀਂ ਸੀ ਆਉਂਦਾ ਅਸੀਂ ਇੱਥੇ ਆ ਚੁੱਕੇ ਹਾਂ। ਉਹਨਾਂ ਨੇ ਇੰਨੇ ਪਿਆਰ ਦਾ ਇਜ਼ਹਾਰ ਕੀਤਾ, ਇੰਨੇ ਉਹ ਖੁਸ਼ ਸਨ ਇੱਥੇ। ਸਾਨੂੰ ਇੰਨੀ ਖੁਸ਼ੀ ਹੁੰਦੀ ਸੀ ਉਹਨਾਂ ਨੂੰ ਮਿਲ ਕੇ, ਸਾਨੂੰ ਲੱਗੇ ਸਾਡੇ ਭੈਣ ਭਰਾ ਆਏ ਨੇ, ਅਸੀਂ ਉਹਨਾਂ ਨੂੰ ਗਲੇ ਨਾਲ ਲਾਈਏ। ਉਹਦੇ ਫੌਰਨ ਬਾਅਦ ਹੀ ਇਹ ਜੰਗ ਦਾ ਇਸ਼ੂ ਬਣ ਗਿਆ। ਤੁਸੀਂ ਦੇਖ ਰਹੇ ਹੋ Fateh Tv ਤੇ ਮੈਂ ਹਾਂ ਡਾਕਟਰ ਸ਼ਮਾਇਲਾ ਹੁਸੈਨ। ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਪ੍ਰੋਗਰਾਮ ਸ਼ਬੇ ਇੰਤਜ਼ਾਰ। ਇਸ ਪ੍ਰੋਗਰਾਮ ਵਿੱਚ ਅਸੀਂ ਤੁਹਾਡੀ ਮੁਲਾਕਾਤ ਕਰਵਾਵਾਂਗੇ ਉਹਨਾਂ ਸ਼ਖਸੀਅਤ ਦੇ ਨਾਲ ਜਿਨ੍ਹਾਂ ਨੇ ਪੰਜਾਬੀ ਦੀ ਸੇਵਾ ਵਾਸਤੇ ਆਪਣੀ ਜ਼ਿੰਦਗੀ ਵਕਫ ਕਰ ਦਿੱਤੀ ਹੈ ਤੇ ਨਾ ਸਿਰਫ ਵਕਫ ਕਰ ਦਿੱਤੀ ਹੈ ਬਲਕਿ ਆਉਣ ਵਾਲੀਆਂ ਨਸਲਾਂ ਨੂੰ ਵੀ ਉਹ ਪੰਜਾਬੀ ਦਾ ਜਿਹੜਾ ਸਾਡਾ ਮੈਸੇਜ ਹੈ ਉਹ ਪਹੁੰਚਾਉਣ ਲਈ ਹਰ ਵੇਲੇ ਸਰਗਰਮ ਰਹਿੰਦੇ ਨੇ। ਅੱਜ ਦੇ ਪ੍ਰੋਗਰਾਮ ਵਿੱਚ ਸਾਡੇ ਨਾਲ ਮੌਜੂਦ ਨੇ ਪੰਜਾਬੀ ਦੇ ਸੇਵਕ ਨੇ ਬਹੁਤ ਵੱਡੇ, ਪੰਜਾਬੀ ਇੰਟਰਨੈਸ਼ਨਲ ਕਾਨਫਰੰਸ ਕਰਵਾਉਂਦੇ ਨੇ, ਪੰਜਾਬੀ ਪ੍ਰਚਾਰ ਦੇ ਪ੍ਰੈਜ਼ੀਡੈਂਟ ਨੇ। ਜੀ ਹਾਂ, ਮੈਂ ਜ਼ਿਕਰ ਕਰ ਰਹੀ ਹਾਂ Ahmad Raza ਪੰਜਾਬੀ ਸਾਹਿਬ ਦਾ। ਆਓ ਤੁਹਾਡੇ ਨਾਲ ਮਿਲ ਕੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਅਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ ਜੀ।
ਸਰ ਜੀ, ਪਹਿਲੇ ਤਾਂ ਤੁਹਾਡੀ ਬੜੀ ਮਿਹਰਬਾਨੀ, ਤੁਸੀਂ ਤਸ਼ਰੀਫ ਲਿਆਏ, ਵਕਤ ਕੱਢਿਆ ਸਾਡੇ ਲਈ। ਤੁਸੀਂ ਇੰਨਾ ਸੀਰੀਅਸ ਮੂੰਹ ਨਾ ਬਣਾਓ, ਮੈਂ ਕੋਈ ਇਹੋ ਜਿਹੀਆਂ ਗੱਲਾਂ ਨਹੀਂ ਪੁੱਛਣੀ।
ਮੈਂ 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 ਹਾਜ਼ਰ, ਮੈਂ ਹਰਦਮ ਹਾਜ਼ਰ। ਹਾਂ,
ਬਹੁਤ ਸ਼ੁਕਰੀਆ ਸਰ। ਸਰ, ਬਹੁਤ ਸਾਰੇ ਸਵਾਲ ਨੇ ਲੇਕਿਨ ਮੈਂ ਕੋਸ਼ਿਸ਼ ਕਰਾਂਗੀ ਕਿ ਇੱਕ ਤੋਂ ਸ਼ੁਰੂ ਕਰਾਂ, ਦਸ ਤੋਂ ਸ਼ੁਰੂ ਨਾ ਕਰਾਂ।
ਇੱਕ ਤੋਂ ਸ਼ੁਰੂ ਕਰ ਲਓ।
ਚਲੋ ਅਸੀਂ ਪਹਿਲੇ ਤੋਂ ਸ਼ੁਰੂ ਕਰ ਲੈਂਦੇ ਹਾਂ ਫਿਰ।
ਹਾਂ, ਕਰ ਲਓ, ਕਰ ਲਓ ਜੀ।
ਤੁਸੀਂ ਸਾਨੂੰ ਇਹ ਦੱਸੋ ਕਿ ਨਫਸਾ ਨਫਸੀ ਦੇ ਇਸ ਦੌਰ ਦੇ ਵਿੱਚ ਜਦੋਂ ਹਰ ਕੋਈ ਪੈਸਾ ਕਮਾਉਣ ਦੇ ਚੱਕਰ 'ਚ ਰਹਿੰਦਾ ਹੈ, ਤੁਹਾਨੂੰ ਕਿੱਥੋਂ ਦਿਮਾਗ 'ਚ ਆਇਆ ਕਿ ਪੰਜਾਬੀ ਜ਼ੁਬਾਨ, ਜਿਹਨੂੰ ਸਾਡੇ ਵਾਲੇ ਪਾਸੇ ਤਾਂ ਵੈਸੇ ਕੋਈ ਔਨ ਹੀ ਨਹੀਂ ਹੁਣ ਕਰ ਰਿਹਾ ਨਾ, ਅਸੀਂ ਹਰ ਟਾਈਮ ਕੰਪਲੈਕਸ 'ਚ ਪਏ ਰਹਿੰਦੇ, ਤੁਸੀਂ ਨਾ ਸਿਰਫ ਉਹਨੂੰ ਔਨ ਕੀਤਾ ਬਲਕਿ ਉਹਦੇ ਵਧਾਅ ਵਾਸਤੇ ਕੰਮ ਵੀ ਸ਼ੁਰੂ ਕਰ ਦਿੱਤਾ, ਇਹ ਕਿੱਥੋਂ ਤੁਹਾਡੇ ਦਿਮਾਗ 'ਚ ਆਈ ਗੱਲ?
ਦੇਖੋ, ਹੁੰਦਾ ਇਹ ਹੈ ਕਿ ਕਿਸੇ ਵੀ ਚੀਜ਼ ਦਾ ਕਿਸੇ ਵੀ ਟਾਈਮ ਆ ਜਾਣਾ, ਇਹ ਕੋਈ ਇਤਨਾ ਵੱਡਾ ਅਚੰਭੇ ਦੀ ਗੱਲ ਨਹੀਂ ਹੁੰਦੀ। ਅਕਲ ਹੈ, ਅਕਲ ਕਿਸੇ ਵੀ ਟਾਈਮ ਆ ਸਕਦੀ ਹੈ। ਸੋ ਬੋਲੀ ਦਾ ਜੁੜਨਾ, ਲੋਕਾਂ ਦੀ ਜਿਹੜੀ ਬੋਲੀ ਹੈ, ਬੋਲੀ ਹੁੰਦੀ ਕੀ ਹੈ? ਬੋਲੀ ਕਿਸੇ ਵੀ ਖਿੱਤੇ ਦੇ ਲੋਕਾਂ ਦਾ ਇਜ਼ਹਾਰ ਦਾ ਜ਼ਰੀਆ ਹੁੰਦੀ ਹੈ। ਉਹਦੇ ਅੰਦਰ ਉਹਨਾਂ ਦੀ ਤਾਰੀਖ ਹੁੰਦੀ ਹੈ, ਉਹਨਾਂ ਦਾ ਕਲਚਰ ਹੁੰਦਾ ਹੈ, ਸੱਭਿਆਚਾਰ, ਸਾਰਾ ਕੁਝ ਉਸ ਬੋਲੀ ਦੇ ਅੰਦਰ ਹੁੰਦਾ। ਬੋਲੀ ਨੁਮਾਇੰਦਾ ਹੁੰਦੀ ਹੈ ਕਿਸੇ ਵੀ ਕੌਮ ਦੀ। ਸੋ ਜਦੋਂ ਇਹ ਦੇਖਿਆ ਹੈ ਕਿ ਪੰਜਾਬ ਦੇ ਅੰਦਰ ਪੰਜਾਬੀ ਬੋਲੀ ਦਾ ਬਹੁਤ ਬੁਰਾ ਹਾਲ ਹੈ, ਕਰੋੜਾਂ ਲੋਕ ਹਨ ਪੰਜਾਬੀ ਔਰ ਇਹ ਆਪਣੀ ਬੋਲੀ ਤੋਂ ਬਹੁਤ ਵਾਂਝੇ ਹਨ, ਬੜੇ ਦੂਰ ਹਨ, ਤੇ ਕੋਈ ਵਜ੍ਹਾ ਤੇ ਹੋਏਗੀ। ਵਜ੍ਹਾ ਜਾਣੀ ਤੇ ਇਹੀ ਹੈ ਕਿ ਪੰਜਾਬੀ ਦਾ ਤੇ ਲੋਕਾਂ ਨੂੰ ਦੱਸਿਆ ਹੀ ਨਹੀਂ ਜਾਂਦਾ ਕਿ ਤੁਹਾਡੀ ਕਿਹੜੀ ਲੈਂਗੁਏਜ ਹੈ, ਬਾਕੀ ਜ਼ਬਾਨਾਂ ਕਿਹੜੀਆਂ ਹਨ, ਫਸਟ ਲੈਂਗੁਏਜ ਦਾ ਕੀ ਰੋਲ ਹੈ, ਸੈਕਿੰਡ ਲੈਂਗੁਏਜ ਦਾ ਕੀ ਰੋਲ ਹੈ, ਉਸ ਤੋਂ ਅੱਗੇ ਕਿਤਨੀਆਂ ਬੋਲੀਆਂ ਦਾ ਰੋਲ ਹੈ। ਸੋ ਇੱਕ ਬਹੁਤ ਹੀ ਜ਼ਿਆਦਾ ਤੁਸੀਂ ਕਹਿ ਲਓ ਕਿ ਡਿਸਟਰਬਿੰਗ ਸਿਚੁਏਸ਼ਨ ਸੀ।
ਦੂਰ ਦੂਰ ਤੱਕ ਕੋਈ ਪੰਜਾਬੀ ਸਾਨੂੰ ਨਜ਼ਰ ਨਹੀਂ ਆਉਂਦੀ। ਉਹ ਕਿ ਇਤਨੀ ਤਜ਼ਹੀਕ ਕਿਸੇ ਵੀ ਕੌਮ ਦੀ ਬੋਲੀ ਦੀ, ਕਰੋੜਾਂ ਲੋਕਾਂ ਦੀ ਬੋਲੀ ਦੀ, ਇੱਥੇ ਤੇ ਚੰਦ ਲੋਕਾਂ ਦੀ ਬੋਲੀ ਹੈ, ਚੰਦ ਹਜ਼ਾਰ ਲੋਕਾਂ ਦੀ, ਤਾਂ ਸਾਰੇ ਰਾਈਟਸ ਲੈ ਕੇ ਬੈਠੇ ਨੇ।
ਐਸੇ ਹੀ ਹੈ।
ਪਾਕਿਸਤਾਨੀ ਪੰਜਾਬ ਦੇ ਅੰਦਰ ਕਰੋੜਾਂ ਲੋਕ ਤੇ ਉਹਨਾਂ ਦੀ ਬੋਲੀ ਨਾ ਕਿਤੇ ਪੜ੍ਹਾਈ ਜਾਂਦੀ ਹੈ, ਉਹ ਬੋਲਦੇ ਨੇ ਤੇ ਲੋਕਾਂ ਦਾ ਠੱਠਾ ਬਣਾਇਆ ਜਾਂਦਾ ਹੈ। ਉਹ ਵਜ੍ਹਾ ਜਾਣੀ, ਉਹ ਸਮਝਿਆ ਤੇ ਫਿਰ ਇਹ ਕਿਹਾ ਕਿ ਹੁਣ ਇਸ ਤੋਂ ਦੂਰ ਰਹਿਣਾ ਨਹੀਂ, ਪ੍ਰੈਕਟੀਕਲੀ ਕੁਝ ਕਰਕੇ ਦਿਖਾਓ। ਸੋ ਫਿਰ ਪੰਜਾਬੀ ਵੱਲ ਆਉਣਾ ਹੋਇਆ ਔਰ ਪ੍ਰੈਕਟੀਕਲੀ ਫਿਰ ਜੋ ਜਿੰਨੇ ਜੋਗੇ ਹੈ ਸਾਂ, ਉਹ ਸ਼ੁਰੂ ਕੀਤਾ ਔਰ ਅੱਜ ਤੱਕ ਕਰਦੇ ਆ ਰਹੇ ਹਾਂ।
ਅੱਛਾ, ਪੰਜਾਬੀ ਪ੍ਰਚਾਰ ਜਿਹੜੀ ਤੁਹਾਡੀ ਤਨਜ਼ੀਮ ਹੈ, ਉਹਨੂੰ ਵੀ ਕੋਈ ਫੰਡਸ ਵਗੈਰਾ ਆਉਂਦੇ ਨੇ ਜਾਂ ਉਹ ਵੀ ਤੁਸੀਂ ਆਪਣੇ ਹੀ ਸਿਰ ਤੇ ਕੰਮ ਸ਼ੁਰੂ ਕੀਤਾ ਹੈ?
ਜੀ ਜੀ ਮੈਂ ਸਦਕੇ ਜਾਵਾਂ ਤੁਹਾਡੇ ਸਵਾਲ ਦੇ। ਵੈਸੇ ਇਹ ਤੇ ਇੰਜ ਹੀ ਹੈ ਕਿ ਤੁਸੀਂ ਫਰੂਟ ਦੀ ਰੇਹੜੀ ਲਾਈ ਹੈ ਕਿ ਤੁਹਾਨੂੰ ਪਿੱਛੇ ਹੋਰ ਵੀ ਸਪੋਰਟ ਆਉਂਦੀ ਹੈ।
ਅੱਛਾ, ਪੁੱਛਣਾ ਤਾਂ ਬਣਦਾ ਹੈ ਨਾ, ਕਿਉਂਕਿ ਲੋਕ ਤਾਂ ਕਹਿੰਦੇ Ahmad Raza ਪੰਜਾਬੀ ਬਹੁਤ ਕਮਾਉਂਦਾ ਹੈ ਜੀ।
ਹਾਂ ਹਾਂ ਦੇਖੋ, ਪੰਜਾਬੀ ਜਿਹੜੀ ਹੈ ਨਾ, ਇੱਕ ਹੁੰਦੀ ਕਿ ਕੋਈ ਵੀ ਪ੍ਰੋਡਕਟ ਜਿਹੜੀ ਮਾਰਕੀਟ ਦੇ ਵਿੱਚ ਨਾ ਚੱਲਣ ਵਾਲੀ ਹੁੰਦੀ ਹੈ, ਪੈਸਾ ਉਹਦੇ ਤੋਂ ਆਉਂਦਾ।
ਹੂੰ
ਪੈਸਾ ਉਹਦੇ ਤੋਂ ਨਹੀਂ ਆਉਂਦਾ ਕਿ ਜਿਹੜੀ ਕੋਈ ਡੈਡ ਚੀਜ਼ ਹੋਵੇ।
ਹੂੰ
ਸੋ ਪੰਜਾਬੀ ਡੈਡ ਚੀਜ਼ ਹੈ, ਇਹਦੇ ਅੰਦਰ ਜਿੰਨੇ ਆਣਾ ਹੈ ਆਪਣੀ ਬਾਲ ਕੇ ਸੇਕਣੀ ਹੈ, ਆਪਣੇ ਕੋਲੋਂ ਪੈਸਾ ਲਾਣਾ ਹੈ ਤੇ ਆਪ ਟਾਈਮ ਦੇਣਾ ਹੈ ਤੇ ਆਪ ਗੱਲਾਂ ਸੁਣਨੀਆਂ, ਗਾਲਾਂ ਸੁਣਨੀਆਂ, ਔਰ ਉਹਦੇ ਪਿੱਛੇ ਮਕਸਦ ਇੱਕ ਹੀ ਅਚੀਵ ਕਰਨਾ ਹੈ ਕਿ ਕੁਝ ਲੋਕਾਂ ਨੂੰ ਜਾਗ੍ਰਿਤੀ ਇਹਨਾਂ ਦੇ ਵਿਚਕਾਰ ਆ ਜਾਵੇ, ਆਪਣੀ ਲੈਂਗੁਏਜ ਦੇ ਬਾਰੇ ਆ ਜਾਣ, ਇਹ ਸੂਫੀਆਂ, ਭਗਤਾਂ, ਗੁਰੂਆਂ ਦੀ ਬੋਲੀ ਜਿਹੜੀ ਹੈ ਉਹਦੇ ਨੇੜੇ ਆ ਜਾਣ।
ਹੂੰ
ਪੰਜਾਬੀ ਵੱਲ ਅਜੇ ਤੱਕ ਪੈਸਾ ਨਹੀਂ ਹੈ। ਮੈਂ ਦੁਆ ਕਰਦਾ ਕਿ ਪੰਜਾਬੀ 'ਚ ਪੈਸਾ ਆਏ ਤੇ ਫਿਰ ਆਪਾਂ ਸਾਰੇ ਰਲ ਕੇ ਖਾਈਏ।
ਸਾਰੇ ਰਲ ਕੇ ਖਾਈਏ। ਵੈਸੇ ਇਹਦਾ ਜਿਹੜਾ ਰਲ ਕੇ ਖਾਣ ਵਾਲੀ ਗੱਲ ਹੈ, ਲੋਕਾਂ ਨੇ ਤਾਂ ਹੁਣ ਯੂਟਿਊਬ ਚੈਨਲਸ ਤੋਂ ਤਾਂ ਕਮਾਉਣਾ ਸ਼ੁਰੂ ਕਰ ਦਿੱਤਾ ਬਹਰਹਾਲ ਪੰਜਾਬੀ ਦੇ ਨਾਂ ਤੇ ਹੀ।
ਜੀ।
ਬਲਕਿ ਹੁਣ ਤਾਂ ਜਿਹੜੇ ਸਾਡੇ ਮੀਡੀਆ ਚੈਨਲ ਸੀ, ਜਿਹੜੇ ਸਾਡੇ ਮੇਨ ਸਟ੍ਰੀਮ ਮੀਡੀਆ, ਉਹਨਾਂ ਨੂੰ ਵੀ ਯਾਦ ਆ ਗਿਆ ਕਿ ਉਹ ਪੰਜਾਬੀ ਦੇ ਨਾਂ ਤੇ ਤਾਂ ਪੈਸਾ ਆਉਂਦਾ ਪਿਆ, ਪੰਜਾਬੀ ਦੇ ਨਾਂ ਤੋਂ ਤਾਂ ਸ਼ੋਹਰਤ ਵੀ ਹੁੰਦੀ ਹੈ। ਹੁਣ ਚੜ੍ਹਦੇ ਪੰਜਾਬ ਵਿੱਚ ਵੀ ਸਾਨੂੰ ਵੇਖਿਆ ਜਾਂਦਾ, ਲਹਿੰਦੇ ਪੰਜਾਬ 'ਚ, ਪੂਰੀ ਦੁਨੀਆ 'ਚ ਵੀ, ਉਹਨਾਂ ਤੱਕ ਪੈਸਾ ਕਮਾਉਣਾ ਸ਼ੁਰੂ ਕਰ ਦਿੱਤਾ। ਤੁਸੀਂ ਪੈਸਾ ਕਮਾਉਣ ਲਈ ਤੁਸੀਂ ਕਿਹੜਾ ਰਸਤਾ ਇਖਤਿਆਰ ਕਰਨ ਵਾਲੇ ਹੋ ਜ਼ੁਬਾਨ ਦੇ ਜ਼ਰੀਏ?
ਦੇਖੋ, ਇੱਕ ਤਾਂ ਜਿਹੜਾ ਜਿਹੜੇ ਵੀ ਲੋਕ ਪੰਜਾਬੀ ਪ੍ਰੋਗਰਾਮਿੰਗ ਸ਼ੁਰੂ ਕਰ ਰਹੇ ਨੇ, ਦੋ ਹੁੰਦੀ ਐਂਗਲਿੰਗ ਹੈ। ਸਭ ਤੋਂ ਪਹਿਲੇ ਤੇ ਕਰ ਤੇ ਪੰਜਾਬੀ ਦੇ ਅੰਦਰ ਰਹੀ ਹੈ ਨਾ, ਬਾਕੀ ਜ਼ਬਾਨਾਂ ਦੇ ਅੰਦਰ ਵੀ ਤਾਂ ਸਾਰਾ ਕੁਝ ਇਹੀ ਹੋ ਰਿਹਾ। ਸੋ ਚੰਗਾ ਹੈ ਪੰਜਾਬੀ ਦੇ ਅੰਦਰ ਕਰਨ। ਦੂਸਰੇ ਅੰਦਰ ਦੇ ਜਿੱਥੇ ਵੀ ਤੁਸੀਂ ਜਾਂਦੇ ਹੋ, ਪ੍ਰੋਫੈਸ਼ਨਲਿਜ਼ਮ ਇਹੀ ਹੈ ਕਿ ਤੁਸੀਂ ਕੀ ਕਰ ਰਹੇ ਹੋ, ਉਹਦੇ ਅਗੇਂਸਟ ਤੁਹਾਨੂੰ ਕੀ ਆ ਰਿਹਾ ਹੈ। ਸੋ ਜਿਵੇਂ ਜਿਵੇਂ ਪੰਜਾਬੀਆਂ ਦੀ ਜਾਗ੍ਰਿਤੀ ਵੱਧਦੀ ਜਾ ਰਹੀ, ਬੋਲੀ ਦੇ ਨੇੜੇ ਆ ਰਹੇ ਹਨ, ਟੀ ਆਰ ਪੀ, ਵੀਵਰਸ਼ਿਪ, ਇਹ ਸਾਰੀਆਂ ਚੀਜ਼ਾਂ ਵੱਧ ਰਹੀਆਂ, ਜਿਹੜੀ ਬਹੁਤ ਇੱਕ ਚੰਗੀ ਚੀਜ਼ ਹੈ। ਹੁਣ ਅਗਲਾ ਤੁਹਾਡਾ ਸਵਾਲ ਹੈ ਕਿ ਤੁਸੀਂ ਕਿਵੇਂ ਕਰ ਰਹੇ ਹੋ। ਅਸੀਂ ਇੱਕ ਗਰੁੱਪ ਆ, ਪੰਜਾਬੀ ਪ੍ਰਚਾਰ ਆਰਗੇਨਾਈਜੇਸ਼ਨ, ਜਿਹਦੇ ਅੰਦਰ ਅਸੀਂ ਅੱਠ ਦਸ ਦੋਸਤ ਹਾਂ, ਉਹੀ ਅਸੀਂ ਪੈਸਾ ਆਪਣਾ ਇਕੱਠਾ ਕਰਦੇ ਹਾਂ। ਦੂਸਰਾ, ਅਸੀਂ ਥੋੜਾ ਵੱਖੋ ਵੱਖ ਕੰਪਨੀ ਦੇ ਅੰਦਰ, ਵੱਖੋ ਵੱਖ ਗਵਰਨਮੈਂਟ ਦੇ ਇਦਾਰੇ ਜਿਤਨੇ ਆ, ਜਿਸ ਤਰੀਕੇ ਦੇ ਨਾਲ ਪਿਲਾਕ ਹੈ, ਅਸੀਂ ਪਿਲਾਕ ਨੂੰ ਉਹਨਾਂ ਦੀ ਸਪੋਰਟ ਲੈਂਦੇ ਹਾਂ, ਉਹਨਾਂ ਤੋਂ ਹਾਲਸ ਫ੍ਰੀ ਲੈਂਦੇ ਹਾਂ, ਕਿਉਂਕਿ ਅਸੀਂ ਪੰਜਾਬੀ ਦਾ ਕੰਮ ਕਰ ਰਹੇ ਹਾਂ, ਕਿ ਪੰਜਾਬੀ ਦਾ ਇਦਾਰਾ ਹੈ।
ਜੀ ਜੀ ਜੀ
ਇਸੇ ਤਰੀਕੇ ਕਾਰਪੋਰੇਟ ਕਲਚਰ ਦੇ ਅੰਦਰ ਅਸੀਂ ਜਾਂਦੇ ਹਾਂ, ਵੱਖੋ ਵੱਖ ਕੰਪਨੀਜ਼ ਅਸੀਂ ਦੱਸਦੇ ਹਾਂ ਕਿ ਅਗਰ ਬਾਕੀ ਫੈਸਟੀਵਲਸ 'ਤੇ ਤੁਸੀਂ ਪੈਸਾ ਲਾ ਰਹੇ ਹੋ ਤਾਂ ਕਿਤੇ ਨਾ ਕਿਤੇ ਪੰਜਾਬੀ ਦੇ ਅੰਦਰ ਲਾ ਕੇ ਦੇਖੋ, ਇੱਥੇ ਵੀ ਲੋਕ ਆਉਣਗੇ। ਹੁਣ ਫੈਸਟੀਵਲ ਅਸੀਂ ਜਿਤਨੇ ਵੱਡੇ ਕਰਦੇ ਜਾਵਾਂਗੇ, ਜਿਤਨੇ ਪ੍ਰੋਡਕਟਿਵਿਟੀ ਉਹਦੇ ਵੱਧਦੇ ਜਾਏਗੀ, ਜਿਤਨੀ ਉਹਦੇ ਤੇ ਫੇਮਸ ਸ਼ਖਸੀਅਤ ਆਉਂਦੀਆਂ ਜਾਣਗੀਆਂ, ਤੁਹਾਡਾ ਕਾਰਪੋਰੇਟ ਕਲਚਰ ਤੁਹਾਨੂੰ ਉਤਨਾ ਸਪੋਰਟ ਕਰਨਾ ਸ਼ੁਰੂ ਕਰ ਦੇਵੇਗਾ। ਔਰ ਪੰਜਾਬੀਆਂ ਨੂੰ ਚਾਹੀਦਾ ਹੈ ਕਿ ਵੱਡੇ ਇਵੈਂਟਸ ਕਰਨ, ਵੱਡੇ ਮੇਲੇ ਲਾਉਣ, ਵੱਡੀਆਂ ਕਾਨਫਰੰਸਾਂ ਕਰਨ।
ਸਹੀ।
ਤਾਂ ਜੇ ਤੁਹਾਡੀ ਜਗ੍ਹਾ ਬਣੇ, ਤੁਸੀਂ ਆਪਣਾ ਜਿਹੜਾ ਸੋਸ਼ਲ ਰਿਸਪਾਂਸਿਬਿਲਟੀ ਦਾ ਇੱਕ ਬਜਟ ਹੈ, ਹਰ ਕੰਪਨੀ ਦੇ ਕੋਲ ਹੁੰਦਾ ਹੈ, ਅਗਰ ਉਹ ਬਾਕੀ ਜ਼ਬਾਨਾਂ ਤੇ ਦੂਜੀਆਂ ਜ਼ਬਾਨਾਂ ਤੇ ਲਾਉਂਦੇ ਨੇ, ਤੇ ਜਿਹੜੀ ਪੰਜਾਬ ਦੀ ਜ਼ਬਾਨ ਜਿਹਦੇ 'ਚ ਬਹਿ ਕੇ ਉਹ ਕਮਾ ਰਹੇ ਨੇ, ਉਹਦੇ ਤੇ ਵੀ ਤੇ ਲਾਉਣ। ਸੋ ਅਜੇ ਤੱਕ ਨਹੀਂ ਕੋਈ ਵੱਡਾ ਪੈਸਾ ਲਾ ਰਿਹਾ, ਉਹਦੇ ਤੇ ਲਵਾਉਣਾ ਚਾਹੀਦਾ, ਉਸ ਸਾਈਡ ਤੇ ਲਿਆਉਣਾ ਚਾਹੀਦਾ, ਨਾ ਕਿ ਅਸੀਂ ਇਸ ਨੂੰ ਕੋਈ ਬਹੁਤ ਮੁਤਬਰਕ ਔਰ ਪਾਕ ਜਿਹੀ ਬੋਲੀ ਬਣਾ ਕੇ ਗਿਲਾਫਾਂ ਦੇ ਵਿੱਚ ਇਹਨੂੰ ਅਸੀਂ ਸੰਭਾਲ ਕੇ ਰੱਖ ਦਈਏ ਔਰ ਇਹਨੂੰ ਹਵਾ ਨਾ ਲੱਗਣ ਦਈਏ। ਬੋਲੀ ਉਹੀ ਹੁੰਦੀ ਹੈ ਜਿਹੜੀ ਸਮਾਜ ਦੇ ਅੰਦਰ ਜੀਂਦੀ ਹੈ, ਤਰੱਕੀ ਉਹੀ ਕਰਦੀ ਹੈ ਜਿਹਨੂੰ ਸਾਰੇ ਸਮਾਜ ਦੇ ਖੇਤਰ ਅਡਾਪਟ ਕਰਦੇ ਨੇ। ਸੋ ਪੰਜਾਬੀ ਨੂੰ ਵੀ ਅਡਾਪਟ ਕਰਵਾਉਣਾ ਚਾਹੀਦਾ।
ਅੱਛਾ, ਆਖਰ ਮਸਲਾ ਕੀ ਹੋਇਆ? ਦੇਖੋ, ਅਗਰ ਅਸੀਂ ਵੇਖਦੇ ਹਾਂ ਸਰਹੱਦੋਂ ਪਾਰ ਉੱਧਰ ਜਾਈਏ ਤੇ ਉੱਧਰ ਤਾਂ ਪੰਜਾਬੀ 'ਚ ਨਾ ਸਿਰਫ ਇੱਕ ਐਜੂਕੇਸ਼ਨ ਹੈ, ਬਲਕਿ ਉੱਥੇ ਤਾਂ ਪੰਜਾਬੀ 'ਚ ਲਿਖਿਆ ਪੜ੍ਹਿਆ ਵੀ ਹਰ ਤਰ੍ਹਾਂ ਜਾਂਦਾ ਹੈ। ਮਤਲਬ ਘਰ ਦੇ ਵੱਡੇ ਵੀ ਬੋਲੀ ਜਾ ਰਹੇ, ਬੱਚੇ ਵੀ ਬੋਲੀ ਜਾ ਰਹੇ, ਉਹਨਾਂ ਨੂੰ ਇਹੋ ਜਿਹਾ ਕੋਈ ਮਤਲਬ ਅਹਿਸਾਸ ਕਮਤਰੀ ਵੀ ਨਹੀਂ ਹੈ। ਸਾਡੇ ਵਾਲੇ ਪਾਸੇ ਕਿਹੜੇ ਟਾਈਮ ਇਹ ਹੋਈ ਸਾਡੇ ਵੱਡਿਆਂ ਨੂੰ ਵੀ ਸਮਝ ਨਹੀਂ ਆਈ, ਸਾਨੂੰ ਵੀ ਸਮਝ ਨਹੀਂ ਆਈ ਕਿ ਸਾਡੇ ਨਾਲ ਹੱਥ ਕੀ ਹੋ ਰਿਹਾ ਹੈ? ਇਹ ਸਾਨੂੰ ਥੋੜ੍ਹਾ ਜਿਹਾ ਇਹ ਵੀ ਜ਼ਰਾ ਸਮਝਾਉਣਾ।
ਦੇਖੋ, ਜਦੋਂ ਪਾਰਟੀਸ਼ਨ ਹੁੰਦੀ ਨਾ, ਤਾਂ ਪਾਰਟੀਸ਼ਨ ਤੋਂ ਪਹਿਲੇ ਜਿਹੜੀ ਬੋਲੀਆਂ ਦੀ ਵੰਡ ਦੀ ਗੇਮ ਹੈ, ਬਲਕਿ ਇੱਕ ਬੋਲੀ ਦੀ ਵੰਡ ਦੀ ਗੇਮ ਹੈ, ਉਹ ਤਿੰਨ ਧੜਿਆਂ ਦੇ ਅੰਦਰ ਵੰਡਿਆ ਜਾਣਾ, ਸਿੱਖਾਂ ਦੇ, ਹਿੰਦੂਆਂ ਤੇ ਔਰ ਮੁਸਲਮਾਨਾਂ ਤੇ, ਔਰ ਉਸੇ ਬੇਸ ਤੇ ਫਿਰ ਪਾਰਟੀਸ਼ਨ ਕਰਵਾਉਣਾ, ਇੱਕ ਬੜੇ ਵੱਡੇ ਏਜੰਡੇ ਸੀ, ਉਹ ਏਜੰਡੇ ਪੂਰੇ ਕੀਤੇ ਗਏ। ਉਸ ਤੋਂ ਬਾਅਦ ਉਸ ਨਫ਼ਰਤ ਦੀ ਬੁਨਿਆਦ ਤੇ ਕੋਈ ਪੰਦਰਾਂ ਲੱਖ ਪੰਜਾਬੀਆਂ ਨੂੰ ਮਰਵਾਉਣਾ, ਨਫ਼ਰਤ ਫੈਲਾਣੀ, ਫਿਰ ਉਹਨਾਂ ਨੂੰ ਕਹਿਣਾ ਕਿ ਪੰਜਾਬੀ ਸਿਰਫ ਸਿੱਖਾਂ ਦੀ ਬੋਲੀ ਹੈ, ਤੇ ਉਹ ਲੋਕਾਂ ਨੇ ਮੰਨ ਲਿਆ ਕਿ ਬਾਕੀ ਪੰਜਾਬੀ ਸਿੱਖਾਂ ਦੀ ਬੋਲੀ ਹੈ।
ਹੂੰ
ਇੱਥੇ ਕਹਿ ਗਏ ਕਿ ਤੁਹਾਡੀ ਬੋਲੀ ਉਰਦੂ ਹੈ। ਸੋ ਇੱਕ ਵੱਡਾ ਖਿਲਵਾੜ ਪਿੱਛੇ ਚੱਲਿਆ ਆਉਂਦਾ ਹੈ, ਉਹੀ ਸਾਨੂੰ ਕੁਝ ਦਿੱਤਾ ਗਿਆ। ਦੇਖੋ, ਸਾਡੇ ਮਾਪਿਆਂ ਨੂੰ ਇਹੀ ਸਮਝਾਇਆ ਗਿਆ ਕਿ ਤੁਹਾਡੀ ਬੋਲੀ ਉਰਦੂ ਹੈ, ਤੁਹਾਡੀ ਪੰਜਾਬੀ ਨਹੀਂ। ਉਹ ਮੰਨ ਕੇ ਬਹਿ ਗਏ।
ਹੂੰ
ਸਾਡੇ ਨਾਨੇ ਨਾਨੀਆਂ, ਦਾਦੇ ਦਾਦੀਆਂ ਨੂੰ ਵੀ ਇਹੀ ਦੱਸਿਆ ਗਿਆ ਕਿ ਤੁਹਾਡੀ ਬੋਲੀ ਉਰਦੂ, ਮੰਨ ਕੇ ਬਹਿ ਗਏ, ਲੇਕਿਨ ਉਸ ਤੋਂ ਪਿੱਛੇ ਤਾਰੀਖ ਹੋਰ ਹੈ। ਸੋ ਬੋਲੀ ਜਿਹੜੀ ਪੰਜਾਬ ਦੇ ਅੰਦਰ ਅਸੀਂ ਇੱਥੇ ਬੈਠੇ ਹਾਂ, ਸਭ ਦੀ ਬੋਲੀ ਕਿਸੇ ਏਰੀਆ ਦੀ ਹੁੰਦੀ ਹੈ, ਬੋਲੀ ਮਜ਼ਹਬਾਂ ਦੀ ਨਹੀਂ ਹੁੰਦੀ। ਸੋ ਇਹ ਖੇਡ ਕੀਤੀ ਗਈ ਉਸ ਸਾਈਡ ਦੇ ਅੰਦਰ। ਉੱਨੀ ਸੌ ਛਿਆਹਠ ਦੇ ਵਿੱਚ ਜਿਹੜਾ ਉਹਨਾਂ ਨੇ ਇੱਕ ਪੰਜਾਬੀ ਐਕਟ ਸੀ, ਉਹਦੇ ਰਾਹੀਂ ਪੰਜਾਬੀ ਨੂੰ ਉੱਥੋਂ ਦੀ ਅਫੀਸ਼ੀਅਲ ਲੈਂਗੁਏਜ ਮਨਵਾ ਲਿਆ, ਸਾਰਾ ਕੁਝ ਪੰਜਾਬੀ ਦੇ ਅੰਦਰ ਹੋਣ ਲੱਗ ਗਿਆ।
ਹੂੰ ਹੂੰ
ਉਹਨਾਂ ਦੇ ਨਾਲ ਪੰਜਾਬੀ ਪਾਰਟੀਸ਼ਨ ਤੋਂ ਪਹਿਲੇ ਜੋੜ ਦਿੱਤੀ ਗਈ ਸੀ, ਸਾਡੇ ਤੋਂ ਤੋੜ ਦਿੱਤੀ ਗਈ ਸੀ। ਸੋ ਇਹੀ ਵਜ੍ਹਾ ਹੈ ਕਿ ਉਧਰ ਤੁਹਾਨੂੰ ਪੰਜਾਬੀ ਨਜ਼ਰ ਆਉਂਦੀ ਹੈ, ਇੱਧਰ ਪੰਜਾਬੀ ਨਜ਼ਰ ਨਹੀਂ ਆਉਂਦੀ।
ਹੂੰ
ਆਉਣੀ ਚਾਹੀਦੀ ਹੈ, ਲਹਿੰਦੇ ਪੰਜਾਬ ਦੇ ਅੰਦਰ ਵੀ ਇਸ ਤੇ ਕੰਮ ਹੋਣਾ ਚਾਹੀਦਾ ਹੈ ਔਰ ਉਸ ਕੰਮ ਦੇ ਅੰਦਰ ਸਰਕਾਰ ਨੂੰ ਪੰਜਾਬੀ ਪੜ੍ਹਾਈ ਜਾਣੀ ਚਾਹੀਦੀ ਹੈ। ਸਕੂਲਾਂ ਕਾਲਜਾਂ ਦੇ ਵਿੱਚ ਜਦੋਂ ਆਏਗੀ ਤੇ ਇੱਧਰ ਵੀ ਓਨਰਸ਼ਿਪ ਵਧੇਗੀ।
ਓਨਰਸ਼ਿਪ ਵਧੇਗੀ। ਉਹਦੇ ਲਈ ਤੁਸੀਂ ਕੋਸ਼ਿਸ਼ਾਂ ਵੀ ਤਾਂ ਕਰ ਰਹੇ ਹੋ, ਹੋਰ ਵੀ ਬੜੀਆਂ ਤਨਜ਼ੀਮਾਂ ਇਸ ਕੰਮ ਲਈ ਕੋਸ਼ਿਸ਼ਾਂ ਕਰ ਰਹੀਆਂ ਨੇ, ਲੇਕਿਨ ਇੱਕ ਥੋੜ੍ਹਾ ਜਿਹਾ ਇਖਤਲਾਫ ਵੀ ਸਾਨੂੰ ਨਜ਼ਰ ਆਉਂਦਾ ਨਾ ਕਿ ਆਪਸ ਵਿੱਚ ਹੀ ਅਸੀਂ ਤਾਂ ਲੜਦੇ ਰਹਿੰਦੇ ਹਾਂ ਕਿ ਵੀ ਉਹ ਕਹਿੰਦਾ ਨਹੀਂ ਜੀ, ਜਿਹੜੀ ਅਸੀਂ ਗੱਲ ਕਰ ਰਹੇ ਹਾਂ ਉਹ ਠੀਕ ਹੈ, ਤੇ ਇੱਕ ਗਰੁੱਪ ਉੱਠ ਕੇ ਕਹਿੰਦਾ ਨਹੀਂ, ਅਸੀਂ ਜਿਹੜੀ ਗੱਲ ਕਰ ਰਹੇ ਹਾਂ ਠੀਕ। ਬੁਨਿਆਦੀ ਇਖਤਲਾਫ ਕੀ ਹੈ ਇਹਨਾਂ ਦਾ ਆਪਸ 'ਚ ਇਹਨਾਂ ਗਰੁੱਪਾਂ ਦਾ?
ਨਹੀਂ, ਬੁਨਿਆਦੀ ਇਖਤਲਾਫ ਕੋਈ ਇਤਨੇ ਵੱਡੇ ਇਖਤਲਾਫ ਨਹੀਂ ਹੈ। ਦੇਖੋ, ਦੇਖਣਾ ਇਹ ਹੁੰਦਾ ਕਿ ਮੋਟਿਵ ਕੀ ਹੈ ਸਾਰਿਆਂ ਦਾ। ਮੋਟਿਵ ਸਾਰਿਆਂ ਦਾ ਇਹ ਹੈ ਕਿ ਪੰਜਾਬੀ ਨੂੰ ਪੜ੍ਹਾਇਆ ਜਾਣਾ ਚਾਹੀਦਾ ਹੈ, ਪੰਜਾਬੀ ਦੀ ਰਿਸਪੈਕਟ ਹੋਣੀ ਚਾਹੀਦੀ, ਪੰਜਾਬੀ ਪੰਜਾਬ ਅਸੈਂਬਲੀ ਦੀ ਬੋਲੀ ਬਣੇ, ਪੰਜਾਬੀ ਪੰਜਾਬੀਆਂ ਦੀ ਨੁਮਾਇੰਦਾ ਬੋਲੀ ਬਣੇ, ਤਾਂ ਸਾਰੇ ਮੰਨਦੇ ਨੇ।
ਐਗਜ਼ੈਕਟਲੀ, ਬਿਲਕੁਲ। ਹੂੰ
ਹੁਣ ਉਹਦੇ ਮਨਵਾਉਣ ਦੇ ਤਰੀਕਿਆਂ ਦੇ ਵਿੱਚ ਉਹ ਥੋੜ੍ਹਾ ਤੁਸੀਂ ਕਹਿ ਲਓ ਕਿ ਤਰੀਕੇ ਵੱਖੋ ਵੱਖ ਹਨ। ਤੇ ਉਹ ਇੱਕ ਨੈਚੁਰਲ ਫੈਨੋਮਨਾ ਹੈ। ਤੁਸੀਂ ਸੌ ਪਰਸੈਂਟ ਲੋਕਾਂ ਨੂੰ ਇੱਕੋ ਜ਼ਿਹਨ ਦੇ ਲੋਕ ਨਹੀਂ ਤੁਸੀਂ ਬਣਾ ਸਕਦੇ। ਉਹਦੇ ਵਿੱਚ ਵੱਖੋ ਵੱਖ ਕੰਮ ਕਰਨ ਦਾ ਤਰੀਕਾ ਵੱਖ ਹੁੰਦਾ ਹੈ, ਸੋਚ ਵੱਖ ਹੁੰਦੀ ਹੈ, ਲੇਕਿਨ ਅਲਟੀਮੇਟਲੀ ਸਾਰੇ ਇੱਕੋ ਹੀ ਸੋਚ ਤੇ ਹਨ। ਔਰ ਜਿਹੜੇ ਕੋਈ ਥੋੜ੍ਹੇ ਬਹੁਤ ਇਖਤਲਾਫ ਜਾਂ ਇਸ ਤਰੀਕੇ ਦੇ ਇਖਤਲਾਫੀ ਆਵਾਜ਼ਾਂ ਚੁੱਕਦੇ ਹਨ, ਉਹ ਵੀ ਅਲਟੀਮੇਟਲੀ ਆ ਕੇ ਤੇ ਇਸ ਨੂੰ ਮੰਨਦੇ ਤੇ ਆ।
ਹੂੰ ਹੂੰ
ਬਾਕੀ ਇਖਤਲਾਫ ਹੁੰਦਾ ਹੈ ਸਮਾਜ ਦੇ ਅੰਦਰ, ਇਹ ਚੱਲਦਾ ਰਹਿੰਦਾ।
ਚੱਲਦਾ ਹੈ, ਲੇਕਿਨ ਇਹਨੂੰ ਇਹਦਾ ਇਸ ਕਾਜ਼ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਦਾ?
ਨੁਕਸਾਨ ਤੇ ਹੁੰਦਾ ਹੈ। ਦੇਖੋ ਤੁਸੀਂ, ਅਗਰ ਸੌ ਲੋਕ ਇੱਕੋ ਹੀ ਗੱਲ ਕਰ ਰਹੇ ਹੋ, ਇੱਕੋ ਤਰੀਕੇ ਦੇ ਨਾਲ ਕਰ ਰਹੇ ਹੋ, ਤੇ ਪੰਜਾਹ ਲੋਕ ਕਹਿੰਦੇ ਨੇ ਕਿ ਨਹੀਂ, ਇਹ ਚੀਜ਼ ਇੰਜ ਨਹੀਂ ਹੈ, ਤੇ ਫਰਕ ਤੇ ਹੋਏਗਾ ਨਾ।
ਕਿਸ ਟਾਈਪ ਦਾ?
ਸਵਾਲ ਇਹੀ ਪੈਦਾ ਹੋਏਗਾ ਕਿ ਯਾਰ, ਤੁਸੀਂ ਤੇ ਆਪਸ ਦੇ ਵਿੱਚ ਤੇ ਕੋਈ ਚੀਜ਼ ਮਿੱਥ ਲਵੋ, ਅਸੀਂ ਤੁਹਾਡੀ ਕੀ ਮੰਨਣੀ ਹੈ?
ਅਸੀਂ ਤੁਹਾਡੀ।
ਸੋ ਸਰਕਾਰ ਵੀ ਇਹੀ ਸਾਡੇ ਪੰਜਾਬੀਆਂ ਦੇ ਨਾਲ ਕਰ ਰਹੀ ਹੈ ਨਾ। ਪੰਜਾਬੀ ਦੇ ਅੰਦਰ ਜਿਹੜੇ ਪੰਜਾਬੀ ਦੇ ਲਹਿਜੇ ਸੀ, ਉਹਨਾਂ ਨੂੰ ਬੋਲੀਆਂ ਬਣਵਾਉਣ ਦਾ ਅਮਲ, ਜਿਹੜੀ ਮੁਲਤਾਨੀ ਸੀ, ਸਾਰੀ ਸੀ, ਉਹ ਵੱਖੋ ਵੱਖ। ਹੁਣ ਜਦੋਂ ਵੀ ਪੰਜਾਬੀ ਪੜ੍ਹਾਈ ਦੀ ਗੱਲ ਹੁੰਦੀ ਜਾਂ ਇੱਕ ਬਿੱਲ ਵੀ ਪੰਜਾਬ ਅਸੈਂਬਲੀ ਦੇ ਅੰਦਰ ਆਇਆ ਹੋਇਆ ਬੋਲੀਆਂ ਦਾ, ਮੁੱਦਤਾਂ ਬਾਅਦ ਆਇਆ, ਬੜੇ ਖੁਸ਼ ਹੋਏ ਸਾਰਾ ਕੁਝ, ਲੇਕਿਨ ਉਹਦੇ ਅੰਦਰ ਵੀ ਗੁੰਡੀ ਜਿਹੜੀ ਹੈ ਕਿ ਉਹ ਪੰਜਾਬੀ ਤੇ ਨਹੀਂ, ਖਾਲੀ ਪੰਜਾਬੀ ਤੇ ਨਹੀਂ, ਉਹਦੇ ਅੰਦਰ ਜਿਹੜੇ ਪੰਜਾਬੀ ਦੇ ਲਹਿਜੇ ਸੀ, ਵੱਖੋ ਵੱਖ ਜ਼ਬਾਨਾਂ ਬਣਵਾ ਕੇ ਉਹਨਾਂ ਦਾ ਵੀ ਵਿੱਚ ਜ਼ਿਕਰ ਹੈ।
ਹਾਂਜੀ ਹਾਂਜੀ
ਸੋ ਇਹ ਫਿਰ ਖਿਲਵਾੜ ਪੈਦਾ ਹੁੰਦਾ ਹੈ ਜਿਹੜੇ ਤੁਹਾਡੇ ਆਪਸੀ ਇਖਤਲਾਫ ਹੁੰਦੇ ਨੇ। ਮੁਲਤਾਨੀਆਂ ਦੇ, ਲਾਹੌਰੀਆਂ ਦੇ ਆਪਸੀ ਇਖਤਲਾਫ ਇਹ ਹੋਣਗੇ ਕਿ ਜਿਹੜੀ ਲੋਕਾਂ ਦੀ ਬੋਲੀ ਹੈ, ਜਿਹੜੀ ਪਬਲਿਕ ਖਲਕਤ ਦੀ ਬੋਲੀ ਹੈ, ਉਹ ਫਿਰ ਉਹਨੂੰ ਉਹਦੇ ਰਾਈਟਸ ਨਹੀਂ ਮਿਲਦੇ।
ਹੂੰ
ਇਹ ਨੁਕਸਾਨ ਹੋ
ਇਹ ਨੁਕਸਾਨ ਹੁੰਦਾ। ਅੱਛਾ, ਤੁਸੀਂ ਜਿਹੜਾ ਪੰਜਾਬੀ ਇੰਟਰਨੈਸ਼ਨਲ ਕਾਨਫਰੰਸ ਕਰਵਾ ਰਹੇ ਹੋ, ਤੀਜੀ, ਮੇਰੇ ਖਿਆਲ ਤੀਸਰਾ ਸਾਲ ਹੋਇਆ ਤੁਹਾਨੂੰ ਕਰਵਾਉਂਦੇ, ਚੌਥਾ, ਅੱਗੇ ਵੀ ਤੁਸੀਂ ਪਲਾਨ ਕਰ ਰਹੇ ਹੋ, ਉਹਦੇ ਵਿੱਚ ਵੀ ਮੈਂ ਦੇਖਦੀ ਹਾਂ ਕਿ ਤੁਸੀਂ ਤਕਰੀਬਨ ਹਰ ਲਹਿਜੇ ਦੇ ਬੰਦੇ ਨੂੰ ਜਿਹੜਾ ਹੈ ਇੱਥੇ ਨੁਮਾਇੰਦਗੀ ਵੀ ਦਿੰਦੇ ਹੋ, ਸਟੇਜ ਤੇ ਬੁਲਾਉਂਦੇ ਵੀ ਹੋ, ਗੱਲਬਾਤ ਵੀ ਕਰਦੇ ਹੋ।
ਜੀ।
ਤੇ ਇਹਦਾ ਇਹ ਜਿਹੜਾ ਤੁਸੀਂ ਆਹਰ ਇੰਨਾ ਕਰਦੇ ਹੋ, ਇਹਦਾ ਕੋਈ ਫਾਇਦਾ ਹੋ ਰਿਹਾ ਤੁਹਾਨੂੰ ਲੱਗਦਾ?
ਦੇਖੋ, ਫਾਇਦਾ ਤਾਂ ਇਹ ਹੋ ਰਿਹਾ ਕਿ ਜਿਸ ਤਰੀਕੇ ਨਾਲ ਤੁਸੀਂ ਪਹਿਲੇ ਦੱਸ ਰਹੇ ਹੋ ਕਿ ਹੁਣ ਪੰਜਾਬੀ ਦੇ ਚੈਨਲ ਖੁੱਲ੍ਹ ਰਹੇ।
ਹੂੰ
ਅੱਜ ਤੋਂ ਦਸ ਸਾਲ ਪਹਿਲੇ ਤੇ ਜਦੋਂ ਸੋਸ਼ਲ ਮੀਡੀਆ ਤੇ ਪੋਸਟ ਕਰਦੇ ਸੀ ਤੇ ਉਹ ਲਾਮੁਤਨਾਹੀ ਕਿਸਮ ਦਾ ਸਿਲਸਿਲਾ ਸ਼ੁਰੂ ਹੁੰਦਾ ਸੀ ਗਾਲਾਂ ਦਾ ਕਿ ਤੁਸੀਂ ਦੇਸ਼ ਵਿਰੋਧੀ ਤੇ ਤੁਸੀਂ ਗੱਦਾਰ ਤੇ ਤੁਸੀਂ ਇਹ, ਤੁਸੀਂ ਕਿਹੜੇ ਨਵੇਂ ਰੌਲੇ ਪਾ ਰਹੇ ਹੋ, ਕੀ ਕਰ ਰਹੇ ਹੋ।
ਹੂੰ
ਮੈਨੂੰ ਅਜੇ ਯਾਦ ਹੈ ਜਦੋਂ ਪੰਜਾਬੀ ਪ੍ਰਚਾਰ ਪੇਜ Facebook ਤੇ ਚਲਾਈਦਾ ਸੀ ਤੇ ਬਹੁਤ ਗਾਲਾਂ ਖਾਈਦੀਆਂ ਸੀ। ਸ਼ੁਰੂ ਸ਼ੁਰੂ ਤੋਂ ਅਜੀਬ ਲੱਗਦਾ ਸੀ ਕਿ ਯਾਰ, ਕਿਹੜਾ ਜੁਰਮ ਕਰਕੇ ਬਹਿ ਗਏ।
ਹਾਂ ਵੀ ਅਸੀਂ ਕੀ ਕਰ ਬੈਠੇ।
ਲੇਕਿਨ ਆਹਿਸਤਾ ਆਹਿਸਤਾ ਫਿਰ ਇਹ ਸਮਝੇ ਕਿ ਯਾਰ, ਲੋਕ ਇਸ ਨੂੰ ਐਕਸੈਪਟ ਨਹੀਂ ਅਜੇ ਕਰ ਲਏ, ਆਹਿਸਤਾ ਆਹਿਸਤਾ ਕਰਨਗੇ, ਲੱਗੇ ਰਹੋ।
ਹੂੰ
ਅਗਰ ਤੁਸੀਂ ਸੱਚੇ ਹੋ ਤੇ ਫਿਰ ਚੌਕ ਦੇ ਵਿੱਚ ਆ ਕੇ ਨੱਚੋ, ਲੋਕ ਤੁਹਾਨੂੰ ਸੱਚਾ ਕਹਿਣਗੇ।
ਹੂੰ
ਅਗਰ ਤੁਸੀਂ ਉਸ ਸੱਚ ਨੂੰ ਆਪ ਸੱਚ ਨਹੀਂ ਮੰਨ ਰਹੇ ਤੇ ਫਿਰ ਤੁਸੀਂ ਲੋਕਾਂ ਨੂੰ ਕਿਵੇਂ ਮਨਵਾਓਗੇ? ਸੋ ਵੇਲੇ ਦੇ ਨਾਲ ਨਾਲ ਇਹ ਚੀਜ਼ਾਂ ਮੰਨੀਆਂ ਜਾ ਰਹੀਆਂ ਹਨ ਔਰ ਇਹ ਕਾਨਫਰੰਸਾਂ, ਉਹਨਾਂ ਦਾ ਇਹ ਇੰਪੈਕਟ ਹੀ ਹੁੰਦਾ ਹੈ ਕਿ ਗਵਰਨਮੈਂਟ ਦੇ ਅੰਦਰ ਤੁਹਾਡੇ ਕੋਲ ਪੂਰੀ ਦੁਨੀਆ ਤੋਂ ਲੋਕ ਆਉਂਦੇ ਹਨ। ਕੋਈ ਸੌ ਪਲੱਸ ਫਾਰਨ ਡੈਲੀਗੇਟਸ ਤੁਹਾਡੇ ਕੋਲ ਪਿਛਲੀ ਵਾਰੀ ਪੰਜਾਬੀ ਕਾਨਫਰੰਸ ਤੇ اپنے کول ਆ ਰਹੀ ਹੈ, ਤੇ ਉਹਦਾ ਇੰਪੈਕਟ ਤੇ ਸਰਕਾਰ ਤੇ ਪੈਂਦਾ ਹੈ ਨਾ, ਲੋਕਾਂ ਤੇ ਪੈਂਦਾ ਹੈ। ਜਦੋਂ ਮੀਡੀਆ, ਉਹੀ ਮੀਡੀਆ ਜਿਹਨੂੰ ਅਸੀਂ ਕਹਿੰਦੇ ਸੀ ਕਿ ਯਾਰ ਪੰਜਾਬੀ ਦੀ ਇੱਕ ਖਬਰ ਤੇ ਚਲਾ ਦੇਣਾ, ਇੱਕ ਪੈਕੇਜ ਤੇ ਬਣਾ ਲੈਣਾ, ਤੇ ਉਹ ਮੀਡੀਆ ਨਹੀਂ ਕਹਿੰਦਾ ਸੀ ਨਹੀਂ ਟਾਈਮ ਨਹੀਂ ਹੈ, ਚਲਾਣਗੇ ਨਹੀਂ, ਤੇ ਉਹੀ ਮੀਡੀਆ ਮਰ ਰਿਹਾ ਸੀ ਉੱਥੇ ਕਿ ਸਾਨੂੰ ਇੱਕ ਸਾਟ ਫਲਾਣੇ ਦਾ ਲੈ ਦਿਓ, ਸਣੇ ਦਾ। ਸੋ ਤੁਹਾਨੂੰ ਦੇਖਣਾ ਹੁੰਦਾ ਹੈ ਕਿ ਕਿਹੜੀ ਚੀਜ਼ ਕਿਹੜੀ ਚੀਜ਼ ਕਿੱਥੇ ਆ ਕੇ ਵੱਡੀ ਹੋ ਸਕਦੀ, ਔਰ ਤੁਹਾਨੂੰ ਵਡਿਆਣਾ ਹੁੰਦਾ ਹੈ ਆਪਣੀ ਬੋਲੀ ਨੂੰ, ਆਪਣੇ ਕਲਚਰ ਨੂੰ, ਫਿਰ ਨਾਲ ਸਾਰਾ ਕੁਝ ਜੁੜਨਾ ਸ਼ੁਰੂ ਹੋ ਜਾਂਦਾ।
ਵੇਖੀਦਾ ਸੀ ਸਹੀ। ਅੱਛਾ, ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਵਿੱਚ ਤੁਸੀਂ ਬੜੇ ਲੋਕਾਂ ਨੂੰ ਮਿਲਵਾਇਆ ਵੀ, ਈਵਨ ਬਹੁਤ ਸਾਰੇ ਲੋਕ ਤਾਂ ਜਿਹੜੇ ਮੈਂ ਕਦੀ ਸਿਰਫ ਸੋਚਦੀ ਸੀ ਕਿ ਮਿਲ ਸਕਾਂਗੀ ਮੈਂ, ਉਹ ਤੁਹਾਡੇ ਤਵੱਸੁਤ ਨਾਲ ਉਹਨਾਂ ਲੋਕਾਂ ਨਾਲ ਸਾਡੀ ਮੁਲਾਕਾਤ ਵੀ ਹੋਈ ਤੇ ਮੈਂ ਤਾਂ ਬੜੀਆਂ ਦੁਆਵਾਂ ਦਿੱਤੀਆਂ, ਬਾਕੀਆਂ ਦਾ ਸਾਨੂੰ ਨਹੀਂ ਪਤਾ। ਲੇਕਿਨ ਹੁਣ ਜਿਹੜਾ ਅੱਗੇ ਹੁਣ ਸੂਰਤ ਹਾਲ ਹੈ, ਹੁਣ ਜਿਹੜੀ ਜੰਗੀ ਮਾਮਲਾਤ ਬਣ ਗਏ ਸੀ, ਉਹਦੇ ਬਾਅਦ ਜਿਹੜੀ ਤੁਸੀਂ ਅਗਲੀ ਹੁਣ ਕਾਨਫਰੰਸ ਕਰਵਾਉਣੀ ਹੈ, ਉਹਦੇ ਤੇ ਹੁਣ ਤੁਹਾਡਾ ਕੀ ਪਲਾਨ ਹੈ? ਤੁਹਾਨੂੰ ਲੱਗਦਾ ਹੈ ਕਿ ਹੁਣ ਪੋਸੀਬਲ ਹੋਏਗਾ ਤੁਹਾਡੇ ਲਈ ਲੋਕਾਂ ਨੂੰ ਉੱਧਰੋਂ ਬੁਲਵਾਉਣਾ?
ਦੇਖੋ, ਮੌਜੂਦਾ ਜਿਹੜੀ ਸਿਚੁਏਸ਼ਨ ਹੈ ਉਹਦੇ ਅੰਦਰ ਤੇ ਪੋਸੀਬਲ ਨਹੀਂ ਹੈ, ਕਿਉਂਕਿ ਤੁਸੀਂ ਇੰਡੀਆ ਤੋਂ ਲੋਕਾਂ ਨੂੰ ਬੁਲਾਉਣਾ ਹੈ ਤੇ ਤੁਸੀਂ ਚਾਰ ਮਹੀਨੇ ਪਹਿਲੇ ਅਪਲਾਈ ਕਰਦੇ ਹੋ ਆਪਣੀ ਇੰਟੀਰੀਅਰ ਮਿਨਿਸਟਰੀ ਦੇ ਅੰਦਰ।
ਸਹੀ ਸਹੀ।
ਤੁਸੀਂ ਸਾਰੇ ਲੋਕਾਂ ਦੀ ਫਾਈਲ ਜਮ੍ਹਾਂ ਕਰਾਉਂਦੇ ਹੋ, ਸਾਰੇ ਲੋਕਾਂ ਦਾ ਡੇਟਾ ਦਿੰਦੇ ਹੋ ਕਿ ਇਹ ਲੋਕ ਆਉਣਾ ਚਾਹੁੰਦੇ ਨੇ, ਇਸ ਪਰਪਸ ਵਾਸਤੇ ਆਉਣਾ ਚਾਹੁੰਦੇ ਨੇ ਤੇ ਇਹਨਾਂ ਦੇ ਵੀਜ਼ੇ ਲਾਏ ਜਾਣ। ਉਸ ਤੋਂ ਬਾਅਦ ਇੱਕ ਲੰਬਾ ਸਿਲਸਿਲਾ ਹੈ ਇਨਵੈਸਟੀਗੇਸ਼ਨਸ ਦਾ, ਪੂਰਾ ਫਾਈਲ ਫਾਈਲਿੰਗ ਦਾ, ਉਹ ਸਾਰਾ ਤੁਸੀਂ ਸਿਲਸਿਲਾ ਸ਼ੁਰੂ ਕਰ ਦਿੰਦੇ ਹੋ। ਤੇ ਉਹ ਅਗਰ ਤੇ ਅਸੀਂ ਜੂਨ ਜੁਲਾਈ ਦੇ ਅੰਦਰ ਅਸੀਂ ਸ਼ੁਰੂ ਕਰ ਦਿੰਦੇ ਤੇ ਫਿਰ ਅਸੀਂ ਨਵੰਬਰ ਦੇ ਵਿੱਚ ਲੋਕਾਂ ਨੂੰ ਬੁਲਾ ਪਾਈਦਾ। ਅਜੇ ਤੇ ਸਾਰਾ ਕੁਝ ਸਟਕ ਹੈ, ਬੰਦ ਹੈ, ਦੋਨੋਂ ਮੁਲਕਾਂ ਦੇ ਅੰਦਰ ਕੋਈ ਐਸੀ ਆਵਾਜਾਈ ਨਹੀਂ ਹੈ, ਨਾ ਵਾਹਗਾ ਬਾਰਡਰ ਖੁੱਲ੍ਹਾ ਹੈ, ਸਾਰਾ ਕੁਝ ਬੰਦ ਹੈ।
ਬੰਦ ਹੈ ਫਿਲਹਾਲ।
ਸੋ ਇੰਡੀਆ ਤੋਂ ਤੇ ਲੋਕਾਂ ਦਾ ਆਉਣਾ ਇਸ ਵਾਰ ਸਾਨੂੰ ਔਖਾ ਲੱਗ ਰਿਹਾ ਹੈ। ਬਾਕੀ ਇਹ ਹੈ ਕਿ ਪੂਰੀ ਦੁਨੀਆ ਦੇ ਅੰਦਰ ਜਿੱਥੇ ਪੰਜਾਬੀ ਬੈਠੇ ਨੇ ਉਹਨਾਂ ਨੂੰ ਬੁਲਾਵਾਂਗੇ ਔਰ ਉਹਨਾਂ ਦੇ ਨਾਲ ਮਿਲ ਕੇ ਔਰ ਪਾਕਿਸਤਾਨੀ ਪੰਜਾਬ ਤੋਂ ਸਾਰੇ ਲੋਕਾਂ ਨੂੰ ਬੁਲਾਵਾਂਗੇ, ਮੇਲਾ ਤੇ ਸਜਾਵਾਂਗੇ। ਦੇਖੋ, ਇੱਕ ਛੋਟਾ ਜਿਹਾ ਕਿਸੇ ਹੱਦ ਤੱਕ ਮਿਸਹੈਪ ਹੋ ਜਾਣਾ, ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਦਿਲ ਹਾਰ ਜਾਓ, ਔਰ ਦਿਲ ਹਾਰਨਾ ਤੇ ਫਿਰ ਸਿੱਖਿਆ ਹੀ ਨਹੀਂ ਨਾ।
ਹਾਂ, ਇਹ ਤਾਂ ਮਾਸ਼ਾਅੱਲਾ ਤੁਹਾਡੀ ਖਸੂਸੀਅਤ ਵੀ ਹੈ। ਅੱਛਾ, ਇਸ ਸੂਰਤ ਹਾਲ ਤੋਂ ਬਾਅਦ ਤੁਹਾਡਾ ਤਾਂ ਰਾਬਤਾ ਹੈ ਨਾ ਉੱਧਰ ਵਾਲੇ ਲੋਕਾਂ ਨਾਲ, ਹਲੇ ਸਾਡਾ ਵੀ ਹੈ। ਜਦ ਜਿੰਨੀ ਕੁ ਸਾਨੂੰ ਸਮਝ ਆਉਂਦੀ ਹੈ, ਅਸੀਂ ਸ਼ਾਇਦ ਹਲੇ ਬਹੁਤ ਜੂਨੀਅਰ ਆ ਤੁਹਾਡੇ ਨਾਲੋਂ ਇਸ ਫੀਲਡ ਦੇ ਵਿੱਚ, ਅਸੀਂ ਕੰਮ ਹਲੇ ਨਵਾਂ ਨਵਾਂ ਪੰਜਾਬੀ ਦੇ ਵਾਸਤੇ।
ਇਹ ਤਾਂ ਤੁਸੀਂ ਆਪਣੇ ਆਪ ਨੂੰ ਛੋਟਾ ਇਹ
ਹਾਂਜੀ, ਮੈਂ ਕਿਹਾ ਹਲੇ ਮੇਰੀ ਉਮਰ ਹੀ ਕੀ ਹੈ ਨਾ, ਮੈਂ ਕਿਹਾ ਤੁਹਾਨੂੰ ਪਤਾ ਨਾ ਨਾ ਲੱਗ ਜਾਏ ਲੋਕਾਂ ਨੂੰ, ਵੇਖਣ ਵਾਲਿਆਂ ਨੂੰ।
ਜੀ ਜੀ ਜੀ
ਲੇਕਿਨ ਮੈਂ ਕਹੀ ਕਿ ਇਸ ਮਕਸਦ ਵਿੱਚ ਅਸੀਂ ਤੁਹਾਡੇ ਨਾਲ ਬਹੁਤ ਦੇਰ ਨਾਲ ਆ ਕੇ ਰਲੇ ਹਾਂ। ਜਿਹੜੇ ਉੱਧਰਲੇ ਲੋਕਾਂ ਨਾਲ ਤੁਹਾਡੇ ਹੁਣ ਰਾਬਤੇ ਨੇ, ਉਹਨਾਂ ਤੇ ਜਜ਼ਬਾਤ ਕੀ ਨੇ? ਕਿ ਉਹ ਵੀ ਕੋਈ ਫਰਕ ਆ ਗਿਆ? ਉਹਨਾਂ ਨੂੰ ਲੱਗਦਾ ਕਿ ਨਹੀਂ ਹੁਣ ਪਾਕਿਸਤਾਨੀ ਇੰਝ ਨੇ ਤੇ ਇੱਧਰ ਵਾਲੇ ਕਹਿੰਦੇ ਨੇ ਕਿ ਉੱਧਰ ਵਾਲਾ ਇੰਝ ਹੈ, ਕੋਈ ਮਤਲਬ ਫੀਲ ਹੁੰਦਾ ਕੁਝ ਇਹੋ ਜਿਹਾ?
ਵੇਖੋ, ਜਿਹੜਾ ਪੰਜਾਬੀ ਹੈ ਨਾ, ਜਿਹਨੂੰ ਪੰਜਾਬੀ ਸੋਚ ਦਾ ਪਤਾ ਹੈ, ਪੰਜਾਬੀ ਟ੍ਰੈਡੀਸ਼ਨ ਦਾ ਪਤਾ ਹੈ, ਉਹਨੂੰ ਤੇ ਕੁਝ ਨਹੀਂ ਹੋਣ ਲੱਗਾ।
ਤੇ ਜਿਹੜੇ ਹੁੰਦੇ ਨੇ ਚਾਵੇਂ ਚੁੱਲ੍ਹੇ, ਜਿਨ੍ਹਾਂ 'ਚ ਨਾ ਆਪਣੀ ਅਕਲ ਹੈ, ਉਹ ਰਿਆਸਤੀ ਬਿਆਨੀਏ ਦੇ ਨਾਲ ਨੱਚਦੇ ਨੇ ਤੇ ਰਿਆਸਤੀ ਬਿਆਨੀਏ ਦੇ ਨਾਲ ਉਹ ਰੋਂਦੇ ਨੇ, ਉਹਨਾਂ ਨੂੰ ਫਰਕ ਵਾਕਈ ਪੈਂਦਾ। ਔਰ ਉਹ ਉਸ ਸਾਈਡ ਤੇ ਵੀ ਕਾਫੀ ਸਾਰੇ ਹਨ ਤੇ ਪਾਕਿਸਤਾਨੀ ਸਾਈਡ ਤੇ ਵੀ ਕਾਫੀ ਸਾਰੇ ਹਨ। ਲੇਕਿਨ ਤੁਸੀਂ ਇਹ ਵੀ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਲੋਕ ਸੁਲਝੇ ਹੋਏ ਵੀ ਹਨ, ਜਿਨ੍ਹਾਂ ਨੂੰ ਇਹਨਾਂ ਚਾਲਾਂ ਦਾ, ਇਹਨਾਂ ਖੇਡਾਂ ਦਾ ਪਤਾ ਹੁੰਦਾ ਹੈ। ਉਹ ਪੰਜਾਬ ਪੰਜਾਬੀ ਨੂੰ ਲੈ ਕੇ ਅੱਜ ਵੀ ਇੰਝ ਹੀ ਮੁਹੱਬਤ ਕਰਦੇ ਨੇ, ਅੱਜ ਵੀ ਉਹਨਾਂ ਦੇ ਅੰਦਰ ਇਹੀ ਖਲੂਸ ਹੈ, ਅੱਜ ਵੀ ਉਹ ਇੰਝ ਹੀ ਤੜਪ ਰਹੇ ਨੇ ਕਿ ਅਸੀਂ ਦੁਬਾਰਾ ਤੋਂ ਉੱਥੇ ਜਾਈਏ। ਦਰਜਨਾਂ ਲੋਕ ਹਨ ਜਿਹੜੇ ਕਹਿੰਦੇ ਨੇ ਕਿ ਇਹ ਕੀ ਹੋ ਰਿਹਾ ਹੈ। ਉਹਨਾਂ ਵਾਸਤੇ ਵੀ ਬੜੀ ਅਲਾਰਮਿੰਗ ਸਿਚੁਏਸ਼ਨ ਹੈ ਕਿ ਅਸੀਂ ਤਾਂ ਕੁਝ ਹੋਰ ਕਰਨ ਚੱਲੇ ਸੀ, ਇਹ ਕੀ ਹੋ ਰਿਹਾ ਹੈ। ਸੋ ਇਹ ਕੀ ਜਿਹੜਾ ਹੋ ਰਿਹਾ ਹੈ, ਇਹ ਕੁਝ ਲੋਕ ਕਰਦੇ ਆ ਤੇ ਜ਼ਿਆਦਾ ਨੂੰ ਭੋਗਣਾ ਪੈਂਦਾ ਹੈ। ਔਰ ਇਸ ਵੇਲੇ ਵਾਕਈ ਹੀ ਇੱਕ ਸਿਚੁਏਸ਼ਨ ਇਸ ਤਰੀਕੇ ਦੀ ਬਣੀ ਹੋਈ ਹੈ ਜਿਹੜੀ ਹਰ ਸੋਚਣ ਸਮਝਣ ਵਾਲੇ ਵਾਸਤੇ ਉਹ ਕਬੂਲ ਸੂਰਤ ਨਹੀਂ ਹੈ।
ਯਾਨੀ ਪਰੇਸ਼ਾਨੀ ਤਾਂ ਬਣੀ ਹੋਈ ਹੈ ਨਾ।
ਪਰੇਸ਼ਾਨੀ ਤੇ ਹੈ ਡੈਫੀਨਿਟਲੀ।
ਅੱਛਾ, ਮੈਨੂੰ ਯਾਦ ਆ ਗਿਆ ਵਿੱਚੋਂ ਹੀ ਗੱਲ ਕਰਦੇ ਕਰਦੇ ਕਿ ਨਨਕਾਣਾ ਸਾਹਿਬ ਜਦੋਂ ਇਹ ਵਿਸਾਖੀ ਦਾ ਮੇਲਾ ਹੋਇਆ, ਅਸੀਂ ਉੱਥੇ ਗਏ ਤੇ ਉੱਥੇ ਮੈਂ ਲੋਕਾਂ ਨੂੰ ਦੇਖਿਆ, ਤਕਰੀਬਨ ਕੋਈ ਪੌਣੇ ਸੱਤ ਹਜ਼ਾਰ ਵੀਜ਼ਾ ਜਿਹੜਾ ਹੈ ਪਾਕਿਸਤਾਨ ਨੇ ਇੱਧਰੋਂ ਮਤਲਬ ਜਾਰੀ ਕੀਤਾ ਸੀ, ਲੋਕਾਂ ਨੂੰ ਉੱਥੇ ਬੁਲਾਇਆ ਸੀ।
ਜੀ
ਲੋਕ, ਇੱਕ ਤਾਂ ਤੁਹਾਨੂੰ ਪਤਾ ਉਹਨਾਂ ਦੇ ਗੁਰੂ ਸਥਾਨ ਸਾਰੇ ਸਾਡੇ ਸਿੱਖ ਭਰਾਵਾਂ ਦੇ ਇੱਥੇ ਹੀ ਨੇ।
ਜੀ
ਜਿਸ ਤਰੀਕੇ ਨਾਲ ਉਹ ਲੋਕ ਖੁਸ਼ ਸੀ, ਇੰਨੇ ਬਜ਼ੁਰਗ ਬਜ਼ੁਰਗ ਲੋਕ, ਇੰਨੇ ਬੁੱਢੇ ਔਰਤਾਂ ਮਰਦ ਜਿਹੜੇ ਆਏ ਹੋਏ ਸੀ, ਕਹਿੰਦੇ ਅਸੀਂ ਤਾਂ ਸਦੀਆਂ ਤੋਂ ਚਾਹੁੰਦੇ ਸੀ ਇੱਥੇ ਆਈਏ ਤੇ ਸਾਨੂੰ ਤਾਂ ਯਕੀਨ ਹੀ ਨਹੀਂ ਸੀ ਆਉਂਦਾ ਅਸੀਂ ਇੱਥੇ ਆ ਚੁੱਕੇ ਹਾਂ। ਉਹਨਾਂ ਨੇ ਇੰਨੇ ਪਿਆਰ ਦਾ ਇਜ਼ਹਾਰ ਕੀਤਾ, ਇੰਨੇ ਉਹ ਖੁਸ਼ ਸਨ ਇੱਥੇ। ਸਾਨੂੰ ਇੰਨੀ ਖੁਸ਼ੀ ਹੁੰਦੀ ਸੀ ਉਹਨਾਂ ਨੂੰ ਮਿਲ ਕੇ, ਸਾਨੂੰ ਲੱਗੇ ਸਾਡੇ ਭੈਣ ਭਰਾ ਆਏ ਨੇ, ਅਸੀਂ ਉਹਨਾਂ ਨੂੰ ਗਲੇ ਨਾਲ ਲਾਈਏ। ਉਹਦੇ ਫੌਰਨ ਬਾਅਦ ਹੀ ਇਹ ਜੰਗ ਦਾ ਇਸ਼ੂ ਬਣ ਗਿਆ। ਤੇ ਯਕੀਨ ਕਰੋ, ਮੈਂ ਅਕਸਰ ਉਹਨਾਂ ਉਹ ਚਿਹਰੇ ਮੇਰੇ ਨਾ ਜ਼ਿਹਨ 'ਚ ਆਉਂਦੇ ਨੇ। ਉੱਥੇ ਮੈਂ ਲੋਕਾਂ ਨੂੰ ਜਦੋਂ ਮੈਂ ਜਿਹੜੇ ਵਿਚਾਰੇ ਮਸਾਂ ਆਏ ਸੀਗੇ ਉਹਨਾਂ ਨੂੰ ਗਲੇ ਮਿਲਦੀ ਸੀ ਤੇ ਮੈਂ ਆਪ ਆਂਸੂਆਂ ਨਾਲ ਰੋਈ ਹਾਂ। ਮੈਨੂੰ ਇੰਨਾ ਉਹਨਾਂ ਦਾ ਜਿਹੜੇ ਨਾ ਅਹਿਸਾਸਾਤ ਦੀ ਸਮਝ ਆ ਰਹੀ ਸੀ, ਜਜ਼ਬਾਤ ਦੀ।
ਜੀ ਜੀ
ਤੇ ਹੁਣ ਜਿਹੜੀ ਸੂਰਤ ਹਾਲ ਹੈ, ਤੁਹਾਨੂੰ ਕੀ ਲੱਗਦਾ ਕਿੰਨੀ ਕੁ ਦੇਰ ਰਹੇਗੀ? ਕਿਉਂਕਿ ਮੇਰੇ ਤਾਂ ਜ਼ਿਹਨ 'ਚ ਉਹ ਹੈਗੀਆਂ ਨੇ, ਹੱਲੇ ਬੜੇ ਲੋਕਾਂ ਨੇ ਆਉਣਾ ਸਾਡੇ ਵੱਲ, ਹੱਲੇ ਤਾਂ ਬਹੁਤ ਦੁਨੀਆ ਇੱਥੇ ਆਉਣਾ ਚਾਹੁੰਦੀ ਹੈ,
ਤਕਲੀਫ ਤੇ ਸਿਚੁਏਸ਼ਨ ਹੈ, ਲੇਕਿਨ ਮੈਂ ਤੇ ਇਹੀ ਕਹਾਂਗਾ ਕਿ ਜਿਹੜੇ ਜਿਨ੍ਹਾਂ ਨੇ ਸਿਚੁਏਸ਼ਨ ਕ੍ਰੀਏਟ ਕੀਤੀ, ਸਿਚੁਏਸ਼ਨ ਬਣਦੀ ਨਹੀਂ ਹੈ, ਕ੍ਰੀਏਟ ਕੀਤੀ ਜਾਂਦੀ ਹੈ ਨਾ, ਔਰ ਉਹਦੇ ਤੋਂ ਜੋ ਪਰਪਸ ਉਹਨਾਂ ਨੇ ਹਾਸਲ ਕਰਨਾ ਸੀ ਉਹ ਤੇ ਕਰ ਲਿਆ।
ਕੀਤੀ ਜਾਂਦੀ ਹੈ। ਹੂੰ
ਦੁਬਾਰਾ ਥੋੜਾ ਟਾਈਮ ਲੱਗੇਗਾ।
ਹੂੰ
ਇਹ ਸ਼ਾਇਦ ਸੁਣਨ ਵਾਲਿਆਂ ਵਾਸਤੇ ਮੇਰੀ ਇੱਕ ਗੱਲ ਉਹਨਾਂ ਨੂੰ ਚੰਗੀ ਨਾ ਲੱਗੇ, ਲੇਕਿਨ ਹੁਣ ਇਹ ਨਹੀਂ ਕਿ ਮਹੀਨੇ ਦੋ ਦੇ ਅੰਦਰ ਜਾਂ ਇਸ ਤਰੀਕੇ ਦੇ ਅੰਦਰ ਨਾ ਥੋੜਾ ਇਸ ਪਾੜ ਨੂੰ ਫਿਰ ਮਿਲਦਿਆਂ ਮਿਲਦਿਆਂ ਮੈਨੂੰ ਲੱਗਦਾ ਹੈ ਕਿ ਸਾਡਾ ਇੱਕ ਸਾਲ ਜਿਹੜਾ ਨਾ ਉਹ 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 ਲੱਗ ਜਾਣਾ।
ਕਿਤੇ ਨਹੀਂ ਗਿਆ, ਇੰਨਾ ਟਾਈਮ ਲੱਗ ਜਾਏਗਾ।
ਇੱਕ ਸਾਲ ਤੋਂ ਬਾਅਦ ਕੋਈ ਥੋੜੇ ਹਾਲਾਤ, ਉਹ ਵੀ ਬਹੁਤ ਸਿੰਸੀਅਰ ਬੁਨਿਆਦਾਂ ਤੇ, ਬਹੁਤ ਖਲੂਸ ਦੇ ਨਾਲ ਇੰਡੀਅਨ ਸਾਈਡ ਤੋਂ ਔਰ ਪਾਕਿਸਤਾਨੀ ਸਾਈਡ ਤੋਂ ਦੁਬਾਰਾ ਤੋਂ ਹਾਲਾਤ ਬਣਾਏ ਜਾਣ ਔਰ ਖਾਸ ਕਰ ਪੰਜਾਬੀ ਕਮਿਊਨਿਟੀ ਤੇ ਰਹਿਮ ਕੀਤਾ ਜਾਵੇ, ਜਿਹੜੇ ਲਹਿੰਦੇ ਪੰਜਾਬ ਦੇ ਨੇ, ਚੜ੍ਹਦੇ ਪੰਜਾਬ ਦੇ ਨੇ, ਦੇਖੋ, ਮਹਾਰਾਸ਼ਟਰ ਦੇ ਅੰਦਰ ਬੈਠੇ ਹੋਏ ਸ਼ਖਸ ਦਾ ਔਰ ਕੇਪੀਕੇ ਦੇ ਅੰਦਰ ਬੈਠੇ ਹੋਏ ਸ਼ਖਸ ਦਾ ਇਹਨਾਂ ਦੋਨੋਂ ਮੁਲਕਾਂ ਦੀਆਂ ਜੰਗਾਂ ਦੇ ਨਾਲ ਕੀ ਵਿਗੜਦਾ ਹੈ?
ਕੁਝ ਵੀ ਨਹੀਂ।
ਵਿਗੜਦਾ ਤੇ ਪੰਜਾਬ ਦਾ ਹੈ, ਅ, ਵਿਗੜਦਾ ਤੇ ਕਸ਼ਮੀਰੀਆਂ ਦਾ ਹੈ।
ਪੰਜਾਬ ਦਾ ਹੈ।
ਸੋ ਇਹਨਾਂ ਦੋਨੋਂ ਕੌਮਾਂ ਤੇ ਰਹਿਮ ਕਰ ਲਈ ਜਾਵੇ, ਇੰਟਰਨੈਸ਼ਨਲ ਸਟੈਬਲਿਸ਼ਮੈਂਟ ਰਹਿਮ ਕਰ ਲਵੇ, ਜਿਹੜੇ ਆਪਣੇ ਛੋਟੇ ਛੋਟੇ ਬੈਨੀਫਿਟਸ ਹਾਸਲ ਕਰਨ ਲਈ ਇਹਨਾਂ ਦੋਨਾਂ ਮੁਲਕਾਂ ਨੂੰ ਭਿੜਾਉਂਦੀਆਂ ਨੇ ਔਰ ਉਹ ਆਪਣੇ ਸਟੈਬਲਿਸ਼ਮੈਂਟ ਜਿਹੜੀ ਹੈ ਇੰਟਰਨੈਸ਼ਨਲ, ਉਹ ਆਪਣੇ ਬੈਨੀਫਿਟ ਹਾਸਲ ਕਰਦੀ ਹੈ। ਲੇਕਿਨ ਕਦੋਂ ਤੱਕ? ਬਸ ਕਰ ਦੇਣਾ ਚਾਹੀਦਾ।
ਬਸ ਕਰ ਦੇਣਾ ਚਾਹੀਦਾ ਨਾ ਹੁਣ ਤਾਂ ਚੀਜ਼ਾਂ ਨੂੰ। ਅੱਛਾ, ਤੁਸੀਂ ਇੰਟਰਨੈਸ਼ਨਲ ਪੰਜਾਬੀ ਇੰਟਰਨੈਸ਼ਨਲ ਕਾਨਫਰੰਸ ਜਿਹੜੀ ਕਰਵਾਉਂਦੇ ਹੋ, ਇਹਦੇ ਤੇ ਵੀ ਬੜੇ ਇਤਰਾਜ਼ ਹੁੰਦੇ ਨੇ। ਲੋਕੀ ਕਹਿੰਦੇ ਨੇ ਇਹ ਤਾਂ ਪੈਸਾ ਕਮਾਉਣ ਦਾ ਇਹਨਾਂ ਨੇ ਜ਼ਰੀਆ ਰੱਖਿਆ ਹੋਇਆ ਹੈ।
ਜੀ।
ਮੈਂ ਤਾਂ ਤੁਹਾਨੂੰ ਹਲੇ ਤੱਕ ਨਹੀਂ ਵੇਖਿਆ, ਤੁਸੀਂ ਲੈਂਡ ਕਰੂਜ਼ਰ ਤੇ ਤਾਂ ਫਿਰ ਵੀ ਨਹੀਂ ਆਏ, ਤੇ ਫਿਰ ਤੁਸੀਂ ਕੀ ਕੀਤਾ ਹੁਣ ਤੱਕ?
ਨਹੀਂ, ਲੈਂਡ ਕਰੂਜ਼ਰ ਤੇ ਤੇ ਮੈਂ ਸ਼ਮਾਇਲਾ ਹੁਸੈਨ ਆ ਜਾਣਾ ਹੈ, ਕਿਉਂਕਿ ਮੈਂ ਕਮਾਂਦਾ, ਮੈਂ ਕਮਾਣਾ ਸਿੱਖਿਆ ਹੈ। ਮੈਂ ਸੱਤਵੀਂ ਕਲਾਸ ਤੋਂ ਨਾ ਅ, ਜ਼ਮੀਨ ਆਪਣੀ ਵੀ ਤੇ ਠੇਕੇ ਤੇ ਲੈ ਕੇ ਮੈਂ ਆਪ ਵਾਹੀ ਕਰਨੀ ਸਿੱਖੀ ਹੈ।
ਮਾਸ਼ਾਅੱਲਾ।
ਮੈਂ ਅਸਿਸਟੈਂਟ ਸੁਪਰਵਾਈਜ਼ਰ ਤੋਂ ਲੈ ਕੇ ਮੈਂ ਪ੍ਰੋਜੈਕਟ ਡਾਇਰੈਕਟਰ ਤੱਕ ਸੱਤ ਸਾਲਾਂ ਦੇ ਅੰਦਰ ਮੈਂ ਆਪਣੇ ਵਾਂ। ਮੈਂ ਆਪਣੀ ਕੰਪਨੀ ਕੰਪਨੀ ਸਟੈਬਲਿਸ਼ ਕੀਤੀ ਹੈ ਬ੍ਰਾਂਡ ਐਕਟੀਵੇਸ਼ਨ ਦੀ ਔਰ ਉਸਨੇ ਚੰਗਾ ਬਿਜ਼ਨਸ ਕੀਤਾ ਹੈ।
ਸਹੀ ਸਹੀ ਸਹੀ।
ਮੇਰਾ ਆਉਣ ਵਾਲੇ ਟਾਈਮ ਦੇ ਅੰਦਰ ਟੂਰਿਜ਼ਮ ਦਾ ਬਹੁਤ ਵੱਡਾ ਪਲਾਨ ਹੈ।
ਹੂੰ
ਟੂਰਿਜ਼ਮ ਦੇ ਅੰਦਰ ਬਹੁਤ ਕੁਝ ਹੋਏਗਾ ਨਵਾਂ ਲੋਕਾਂ ਵਾਸਤੇ, ਮੇਰਾ ਉਹ ਪਲਾਨ ਹੈ। ਸੋ ਲੈਂਡ ਕਰੂਜ਼ਰ ਤੱਕ ਤਾਂ ਮੈਂ ਆਵਾਂਗਾ, ਲੇਕਿਨ ਜਿਹੜੀ ਪੰਜਾਬੀ ਕਾਨਫਰੰਸ ਹੈ, ਉਹ ਜਿਹੜੇ ਇੱਥੋਂ ਦੇ ਲੋਕ ਹਨ, ਜਿਨ੍ਹਾਂ ਨੂੰ ਪਤਾ ਹੈ ਇੱਥੋਂ ਦੀ ਪੰਜਾਬੀ ਦਾ ਕਿ ਇੱਥੋਂ ਦੀ ਪੰਜਾਬੀ ਦੇ ਨਾਲ ਕੀ ਕੁਝ ਹੁੰਦਾ ਹੈ, ਉਹਨਾਂ ਨੂੰ ਇਹ ਪਤਾ ਹੈ ਕਿ ਪੈਸੇ ਲਾਈ ਦੇ ਹਨ ਜਾਂ ਪੈਸੇ ਕਮਾਈ ਦੇ ਹਨ।
ਵੈਰੀ ਗੁੱਡ। ਹੂੰ ਹੂੰ ਹੂੰ
ਸੋ ਜਿਵੇਂ ਕਿ ਮੈਂ ਪਹਿਲੇ ਤੁਹਾਨੂੰ ਦੱਸ ਰਿਹਾ ਸੀ, ਪੰਜਾਬੀ ਤੋਂ ਕਮਾਇਆ ਜਾਏਗਾ, ਲੇਕਿਨ ਉਹ ਸਾਡੀ ਆਉਣ ਵਾਲੀ ਨਸਲ ਕਮਾਏਗੀ ਔਰ ਉਹ ਵੇਲਾ ਪੰਜਾਬੀ ਵਾਸਤੇ ਬੜਾ ਖੂਬਸੂਰਤ ਵੇਲਾ ਹੋਏਗਾ।
ਹੂੰ
ਇਹ ਵੇਲਾ ਔਖਾ ਹੈ। ਅਗਰ ਕੋਈ ਸਾੜ ਫੱਕਦਾ ਹੈ ਤੇ ਉਹ ਆ ਜਾਵੇ, ਗਰਾਊਂਡ ਦੇ ਵਿੱਚ ਖੜਾ ਹੋ ਜਾਵੇ, ਉਹ ਪੈਸਾ ਉਹ ਕਮਾਉਣ ਦਾ ਬਹਾਨਾ ਉਸ ਨੂੰ ਅਗਰ ਲੱਭ ਜਾਵੇ ਤੇ ਉਹ ਕਮਾ ਲਵੇ। ਦੂਸਰੀ ਜਿਹੜੀ ਐਂਗਲਿੰਗ ਇਹਦੇ ਅੰਦਰ ਦਿੱਤੀ ਜਾਂਦੀ ਕਿ ਤੁਸੀਂ ਪੰਜਾਬੀ ਸਿੱਖਾਂ ਤੋਂ ਪੈਸੇ ਲੈਂਦੇ ਹੋ। ਮੇਰੇ ਖਿਆਲ ਹੁਣ ਜਿਹੜੇ ਲੋਕ ਅਮਰੀਕਾ ਦੇ ਅੰਦਰ ਜਾ ਕੇ, ਜਿਹੜੀ ਕੋਈ ਬੀਬੀ ਆਪਣੀ ਜੌਬ ਕਰ ਰਹੀ ਹੈ, ਆਪਣਾ ਰਿਜ਼ਕ ਕਮਾ ਰਹੀ ਆਪਣੀ ਔਰ ਆਪਣੀ ਫੈਮਿਲੀ ਵਾਸਤੇ, ਜਿਹੜਾ ਬੰਦਾ ਕਮਾ ਰਿਹਾ ਹੈ, ਭਈ ਉਹਦੇ ਵਾਸਤੇ ਤੁਹਾਨੂੰ ਦੇਣ ਵਾਸਤੇ ਪੈਸੇ ਨਹੀਂ ਹਨ।
ਹਾਂ, ਇਹ ਵੀ ਇਹ ਵੀ ਅਸੀਂ ਬੜਾ ਸੁਣਿਆ।
ਉਹਦਾ ਸਾਡੇ ਤੇ ਅਹਿਸਾਨ ਇਹ ਵੀ ਬਹੁਤ ਹੈ ਕਿ ਅਮਰੀਕਾ ਤੋਂ ਚੱਲ ਕੇ, ਕੈਨੇਡਾ ਤੋਂ ਚੱਲ ਕੇ, ਯੂਕੇ ਤੋਂ ਚੱਲ ਕੇ ਉਹ ਆਪਣੀ ਟਿਕਟ ਕਰਾ ਕੇ ਤੁਹਾਡੇ ਕੋਲ ਇੱਥੇ ਕਾਨਫਰੰਸ ਤੇ ਆਉਂਦਾ ਹੈ। ਅਗਲੀ ਰਿਸਪੌਂਸਿਬਿਲਟੀ ਤੁਹਾਡੀ ਹੈ ਕਿ ਤੁਸੀਂ ਉਹਦੇ ਟੁੱਕਰ ਪਾਣੀ ਦਾ ਕੀ ਸੋਚਿਆ, ਉਹਦੀ ਟਰਾਂਸਪੋਰਟੇਸ਼ਨ ਦਾ ਕੀ ਸੋਚਿਆ, ਉਹਦੇ ਵਾਸਤੇ ਪ੍ਰੋਗਰਾਮਿੰਗ ਤੁਸੀਂ ਕਿਸ ਤਰੀਕੇ ਦੀ ਤਰਤੀਬ ਦਿੱਤੀ, ਇਹ ਤੁਸੀਂ ਕਰਨਾ ਹੈ। ਉਹਨਾਂ ਦਾ ਅਹਿਸਾਨ ਇਹ ਹੈ। ਬਾਕੀ ਉੱਥੇ ਡਾਲਰ ਇੰਨੇ ਸੌਖੇ ਨਹੀਂ ਬਣਾਏ ਜਾਂਦੇ। ਅਗਰ ਇਹ ਅਜ਼ਮਾ ਲੈਣ ਨਾ ਜਿਹੜੇ ਲੋਕ ਇਹ ਕਹਿੰਦੇ ਨੇ, ਕਿਸੇ ਨੂੰ ਇਹ ਕਹਿਣ ਨਾ ਕਿ ਸੌ ਕੁ ਡਾਲਰ ਜ਼ਰਾ ਭਿਜਵਾਈ ਨਾ, ਤੇ ਫਿਰ ਉਹ ਕਿੰਨੇ ਦਿਨਾਂ 'ਚ ਇਹਨਾਂ ਨੂੰ ਭਿਜਵਾਉਂਦੇ ਨੇ ਤੇ ਕੀ ਵਾਪਰਦੀ ਹੈ, ਇਹਨਾਂ ਨੂੰ ਪਤਾ ਹੋਏਗਾ।
ਹਾਂ, ਆਪੇ ਸਮਝ ਆਈ।
ਅਸੀਂ ਪੰਜਾਬੀ ਕਾਨਫਰੰਸ, ਅਸੀਂ ਪੰਜਾਬੀ ਪ੍ਰੋਗਰਾਮ ਮੈਂ ਪਿਛਲੇ ਕੋਈ ਬਾਰਾਂ ਸਾਲਾਂ ਤੋਂ ਕਰ ਰਹੀ ਹਾਂ, ਗਿਆਰਾਂ ਸਾਲਾਂ ਤੋਂ ਕਰ ਰਹੀ ਹਾਂ, ਔਰ ਇਹਨਾਂ ਕਾਨਫਰੰਸਾਂ ਤੋਂ ਪਹਿਲੇ ਬਹੁਤ ਵੱਡੇ ਵੱਡੇ ਇਵੈਂਟਸ ਜਿਹਦੇ ਅੰਦਰ ਬਾਹਰੋਂ ਅਸੀਂ ਪੰਜਾਬੀ ਨਹੀਂ ਬੁਲਾਉਂਦੇ ਸੀ, ਉਹਦੇ ਅੰਦਰ ਬੁੱਲ੍ਹੇ ਸ਼ਾਹ ਫੈਸਟੀਵਲ ਹੈ, ਉਹਦੇ ਅੰਦਰ ਪੰਜਾਬ ਫੈਸਟੀਵਲ ਹੈ, ਪੰਜਾਬ ਕਲਚਰ ਫੈਸਟੀਵਲ ਹੈ, ਤਿੰਨ ਤਿੰਨ ਦਿਨਾਂ ਦੇ, ਜਿਨ੍ਹਾਂ ਦਾ ਬਜਟ ਤੀਹ ਤੀਹ ਲੱਖ, ਪੈਂਤੀ ਪੈਂਤੀ ਲੱਖ ਅੱਜ ਤੋਂ ਪੰਜ ਸੱਤ ਸਾਲ ਪਹਿਲੇ ਹੁੰਦਾ ਸੀ।
ਪਹਿਲੇ ਹੁੰਦਾ ਸੀ।
ਅਸੀਂ ਉਹ ਕਰਕੇ ਬੈਠੇ ਹਾਂ। ਉਦੋਂ ਸਿੱਖ ਕਮਿਊਨਿਟੀ ਨਹੀਂ ਆਉਂਦੀ ਸੀ, ਉਦੋਂ ਕਿੱਥੋਂ ਕਰ ਰਹੇ ਸੀ?
ਹੂੰ
ਉਦੋਂ ਫਿਰ ਅਸੀਂ ਇੰਡੀਆ ਦੀ ਏਜੰਸੀ ਰਾਹ ਤੋਂ ਪੈਸੇ ਲੈਂਦੇ ਸੀ, ਉਦੋਂ ਫਿਰ ਸਾਨੂੰ I S I ਦਿੰਦੀ ਸੀ। ਹਾਂ, ਉਦੋਂ ਅਸੀਂ I S I ਤੋਂ ਲੈਂਦੇ ਸੀ, ਉਦੋਂ ਫਿਰ ਸਾਨੂੰ ਕੋਈ ਇਸਰਾਈਲ ਸਪੋਰਟ ਕਰਦਾ ਸੀ।
ਤੁਸੀਂ ਨਵੀਂ ਗੱਲ ਦੱਸ ਰਹੇ ਹੋ।
ਸੋ ਜਿਹੜੇ ਲੋਕਾਂ ਨੇ ਨਾ, ਮੈਂ ਕਹਿੰਦਾ ਉਹਨਾਂ ਨੇ ਕਿ ਕੱਖ ਨਹੀਂ ਕਰਨਾ ਹੁੰਦਾ, ਉਹਨਾਂ ਨੇ ਇਲਜ਼ਾਮ ਲਾਣੇ ਹੁੰਦੇ ਨੇ, ਉਹਨਾਂ ਨੇ ਗਲਤ ਐਂਗਲਿੰਗ ਦੇਣੀ ਹੁੰਦੀ ਹੈ।
ਹੂੰ ਹਾਂ,
ਔਰ ਮੈਂ ਤੇ ਹੈਰਾਨ ਹੁੰਨਾ ਉਹਨਾਂ ਲੋਕਾਂ ਨੂੰ ਜਿਹੜੇ ਉਹਨਾਂ ਨੂੰ ਸੁਣਦੇ ਹਨ ਔਰ ਉਹਨਾਂ ਤੇ ਪ੍ਰੋਗਰਾਮ ਕਰਦੇ ਹਨ।
ਅੱਛਾ, ਤੁਸੀਂ ਇਹ ਸਾਡੀ ਕਰ ਰਹੇ ਹੋ, ਅਸੀਂ ਫੀਲ ਕਰ ਲਿਆ, ਲੇਕਿਨ ਇਹ ਕਿ ਸਵਾਲ ਬਹਰਹਾਲ ਕਰਨਾ ਬਣਦਾ ਤੁਹਾਡੇ ਕੋਲ।
ਡੈਫੀਨਿਟਲੀ। ਜੀ ਜੀ
ਵੈਸੇ ਤਾਂ ਅਸੀਂ ਕਰਦੇ ਹੀ ਰਹੀਦਾ, ਮਜ਼ਾਕ ਮਜ਼ਾਕ 'ਚ ਪੁੱਛ ਲਈਦਾ, ਹਾਂ ਬੜਾ ਪੈਸਾ ਕਮਾਇਆ ਵੀਰੇ ਕਿੱਥੇ ਹੈ?
ਜੀ ਜੀ
ਲੇਕਿਨ ਜਿਹੜੀ ਅਸਲ ਗੱਲ ਹੈ ਵਾਕਈ ਉਹ ਇਹ ਕਿ ਸੀਰੀਅਸ ਨੋਟ ਤੇ ਗੱਲ ਹੋਣੀ ਚਾਹੀਦੀ ਹੈ, ਕਿਉਂਕਿ ਵਾਕਈ ਬੜੇ ਲੋਕ ਕਹਿੰਦੇ ਨੇ। ਅੱਛਾ, ਹੁਣ ਅਗਲੀ ਗੱਲ ਵੱਲ ਅਸੀਂ ਆਉਂਦੇ ਹਾਂ। ਤੁਹਾਡੀ ਡਿਗਰੀ ਤਾਂ ਹੈਗੀ ਜਰਨਲਿਜ਼ਮ ਦੀ, ਤੇ ਤੁਸੀਂ ਕੋਈ ਮੀਡੀਆ ਦੀ ਜੌਬ ਨਹੀਂ ਕੀਤੀ?
ਦੇਖੋ, ਜਰਨਲਿਜ਼ਮ ਨੂੰ ਜੋ ਸਾਨੂੰ ਯੂਨੀਵਰਸਿਟੀ ਦੇ ਅੰਦਰ ਦੇ ਵਿੱਚ ਪੜ੍ਹਾਇਆ ਜਾਂਦਾ ਨਾ, ਜੋ ਵਿਖਾਇਆ ਜਾਂਦਾ, ਤੇ ਮੇਰੇ ਅੰਦਰ ਵੀ ਉਹੀ ਇੱਕ ਚੀਜ਼ਾਂ ਸੀ। ਹਸਨ ਨਿਸਾਰ ਸਾਹਿਬ ਗਏ ਸੀ ਕਿ ਸਾਡੀ ਯੂਨੀਵਰਸਿਟੀ ਤੇ, ਜੋ ਇਹਨਾਂ ਦੇ ਕਾਲਮਾਂ ਤੇ ਮੈਂ ਇੱਕ ਤਜਜ਼ੀਆਤੀ ਇੱਕ ਰਿਪੋਰਟ ਲਿਖੀ ਸੀ। ਇਸੇ ਤਰੀਕੇ ਨਾਲ ਜਵੇਦ ਚੌਧਰੀ ਗਏ ਸੀ, ਅਬਦੁਲ ਕਾਦਰ ਹਸਨ ਸੀ, ਤੇ ਇਹ ਸਾਰਿਆਂ ਨੇ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਇਹ ਮੁੰਡਾ ਬਹੁਤ ਵੱਡਾ ਕਾਲਮਿਸਟ ਬਣੇਗਾ, ਇਹਦੇ ਲਿਖਤ ਦੇ ਅੰਦਰ ਇਤਨੀ ਜਾਨ ਹੈ।
ਹੂੰ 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 ਅੱਛਾ,
ਤੇ ਹਸਨ ਨਿਸਾਰ ਸਾਹਿਬ ਨੇ ਕਾਰਡ ਕੱਢਿਆ, ਜੰਗ ਅਖਬਾਰ ਵਿੱਚ ਉਦੋਂ ਆਉਂਦੇ ਸਨ, ਕਿ ਮੁੰਡਿਆ ਤੂੰ ਕਿਤੇ ਹੋਰ ਨਹੀਂ ਜਾਣਾ, ਤੂੰ ਸਿੱਧਾ ਮੇਰੇ ਕੋਲ ਆ ਜਾਣਾ ਜਦੋਂ ਤੂੰ ਇੱਥੋਂ ਵਿਹਲਾ ਹੋਵੇਂ।
ਓਏ ਹੋਏ,
ਅੱਛਾ, ਮੈਂ ਚੱਲਿਆ ਜਨਾਬ, ਜਦੋਂ ਡਿਗਰੀ ਸ਼ਿਗਰੀ ਲੈ ਲਈ ਤੇ ਲਾਹੌਰ ਕੇ ਹੁਣ ਮੈਂ ਬਹੁਤ ਵੱਡਾ ਸਹਾਫੀ ਬਣ ਜਾਣਾ।
ਹੂੰ ਹੂੰ
ਉਹਨਾਂ ਦਿਨਾਂ 'ਚ P T C L number ਤੋਂ ਮੈਂ ਹਸਨ ਨਿਸਾਰ ਸਾਹਿਬ ਨੂੰ ਕਾਲ ਕਰਾਂ, ਕੋਈ ਹਫ਼ਤਾ ਕੁ ਮੈਂ ਕਾਲਾਂ ਕਰਦਾ ਰਿਹਾ। ਹਸਨ ਨਿਸਾਰ ਸਾਹਿਬ ਕਦੀ ਫਲਾਂ ਜਗ੍ਹਾ ਤੇ ਕਦੀ ਫਲਾਂ ਜਗ੍ਹਾ। ਇੱਕ ਦਿਨ ਆਵਾਜ਼ ਆਈ ਕਿ ਇਨਕੋ ਕਹਿ ਦੇਂ ਕਿ ਮੈਂ ਫੈਸਲਾਬਾਦ ਮੇਂ ਹੂੰ। ਤੇ ਮੈਂ ਕਿਹਾ ਅੱਛਾ, ਇੱਥੋਂ ਦਾ ਮੀਡੀਆ ਤੇ ਇਹ ਹੈ।
ਓਹੋ,
ਫਿਰ ਮੈਂ ਖਬਰੇਂ ਅਖਬਾਰ ਜੁਆਇਨ ਕਰ ਲਿਆ। ਮੈਂ ਕਿਹਾ ਹੁਣ ਵੱਡੀ ਤਾਂਘਾਂ ਤੇ ਮਿਟੀਆਂ, ਹੁਣ ਕਿਤੇ ਨਾ ਕਿਤੇ ਅਸੀਂ ਕੰਮ ਤੇ ਕਰਨਾ ਹੈ।
ਹੂੰ
ਸੋ ਇਹ ਗੱਲ ਹੈ ਦੋ ਹਜ਼ਾਰ ਤਿੰਨ ਦੀ। ਦੋ ਹਜ਼ਾਰ ਤਿੰਨ ਦੇ ਅੰਦਰ ਖਬਰੇਂ ਅਖਬਾਰ ਦੇ ਅੰਦਰ ਖਬਰਾਂ ਖਬਰਾਂ ਚੰਗੀਆਂ ਕੋ ਮੈਂ ਬਣਾਉਂਦਾ ਸੀ। ਮੈਨੂੰ ਉਹਨਾਂ ਨੇ ਨਇਆ ਅਖਬਾਰ ਦੇ ਵਿੱਚ ਸ਼ਿਫਟ ਕਰ ਦਿੱਤਾ। ਇਸਾਕ ਸਾਹਿਬ ਹੁੰਦੇ ਸੀ ਸਾਡੇ ਜੁਆਇੰਟ ਐਡੀਟਰ, ਉਹ ਮੈਨੂੰ ਫਿਰ ਕਹਿੰਦੇ ਸੀ ਕਿ ਚੰਗੇ ਚੰਗੀਆਂ ਚੋਂਦੀਆਂ ਚੋਂਦੀਆਂ ਖਬਰਾਂ ਬਣਾਈ ਜਾ। ਮੈਂ ਫਿਰ ਚੋਂਦੀਆਂ ਚੋਂਦੀਆਂ ਬਣਾ ਦਿੱਤਾ। ਲੇਕਿਨ ਜਦੋਂ ਮੈਂ ਆਪਣੀ ਸੈਲਰੀ ਦੇਖਦਾ ਸੀ ਨਾ, ਤਾਂ ਸੈਲਰੀ ਮੇਰੀ ਸੀ ਪੈਂਤੀ ਸੌ।
ਬਸ।
ਪੈਂਤੀ ਸੌ ਤੋਂ ਮਰ ਮਰ ਕੇ ਹੋ ਗਈ ਬਿਤਾਲੀ ਸੌ।
ਅੱਛਾ,
ਤੇ ਬਿਤਾਲੀ ਸੌ ਦੇ ਅੰਦਰ ਮੈਂ ਫਿਰ ਸੋਚਿਆ ਕੋਈ ਡੇਢ ਇੱਕ ਸਾਲ ਕੰਮ ਕਰਕੇ ਕਿ ਮੈਂ ਆਪਣੀ ਜ਼ਿੰਦਗੀ ਕਿੰਜ ਗੁਜ਼ਾਰਨੀ। ਇਹ ਮੀਡੀਆ ਤੋਂ ਮੀਡੀਆ ਹੈ ਹੀ ਨਹੀਂ ਜਿਹੜਾ ਸਾਨੂੰ ਪੜ੍ਹਾਇਆ ਜਾਂਦਾ।
ਜਿਹੜਾ ਜਿਹਦੇ ਖਾਬ ਦਿਖਾਏ ਜਾਂਦੇ ਨੇ।
ਹਾਂ, ਸੋ ਮੈਂ ਕਿਹਾ ਕਿ ਤੁਹਾਡੇ ਕੋਲ ਕਿਸੇ ਵੀ ਫੀਲਡ ਦੀ ਡਿਗਰੀ ਹੋਣਾ, ਇਹ ਤੁਹਾਡੇ ਤੇ ਇਹ ਬਾਉਂਡਿੰਗ ਨਹੀਂ ਕਰਦੀ, ਇਹ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਤੁਸੀਂ ਕੋਈ ਹੋਰ ਦੁਨੀਆ ਨਾ ਖੋਜ ਸਕੋ। ਸੋ ਮੈਂ ਮੀਡੀਆ ਆਊਟ ਹੋਇਆ, ਮੀਡੀਆ ਮੈਂ ਛੱਡਿਆ ਔਰ ਮੈਂ ਫਿਰ ਇੱਕ ਏਜੰਸੀ, ਇੱਕ ਕੰਪਨੀ ਉਹ ਜੁਆਇਨ ਕੀਤੀ ਔਰ ਫਿਰ ਮੈਂ ਉਹਨਾਂ ਦੇ ਜੌਬ ਕਰਨਾ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਮੈਂ ਆਪਣੀ ਕੰਪਨੀ ਬਣਾਈ, ਆਪਣਾ ਬਿਜ਼ਨਸ ਸੈੱਟ ਕੀਤਾ ਔਰ ਅੱਜ ਤੱਕ ਇੱਕ ਹੋਰ ਮੈਂ ਬਹੁਤ ਖੁਸ਼ ਹਾਂ ਆਪਣਾ ਕੰਮ ਕਰਕੇ ਕਿ ਮੇਰੇ ਅੰਦਰ ਇੱਕ ਬਾਗਿਆਨਾਪਨ ਸ਼ੁਰੂ ਤੋਂ ਹੈ ਸੀ, ਉਹ ਸ਼ਾਇਦ ਮੇਰੇ ਰੂਰਲ ਬੈਕਗਰਾਉਂਡ ਦੀ ਵਜ੍ਹਾ ਤੋਂ ਸੀ ਤੇ ਉਹ ਯੈਸ ਸਰ ਕਰਨਾ ਬੜਾ ਔਖਾ ਹੁੰਦਾ।
ਹੂੰ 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 ਬੜਾ ਔਖਾ ਹੁੰਦਾ ਹੈ, ਸਹੀ ਕਹਿੰਦੇ ਹੋ।
ਉਹ ਮੈਂ ਦੋ ਹਜ਼ਾਰ ਤਿੰਨ ਤੋਂ ਲੈ ਕੇ ਤੇ ਦੋ ਹਜ਼ਾਰ ਬਾਰਾਂ ਤੱਕ ਆਪਣਾ ਆਪ ਮਾਰ ਕੇ ਉਹ ਮੈਂ ਕਰਦਾ ਰਿਹਾ, ਕਰਦਾ ਰਿਹਾ, ਤਰੱਕੀਆਂ ਸ਼ਰੱਕੀਆਂ ਵੀ ਕੀਤੀਆਂ, ਲੇਕਿਨ ਦੋ ਹਜ਼ਾਰ ਬਾਰਾਂ 'ਚ ਮੇਰੀ ਐਂਡ ਹੋ ਗਈ ਤੇ ਮੈਂ ਕਿਹਾ ਹੁਣ ਕੋਈ ਇਨਸਾਨਾਂ ਵਾਲੀ ਜ਼ਿੰਦਗੀ ਜੀ ਲਵਾਂ। ਸੋ ਦੋ ਹਜ਼ਾਰ ਬਾਰਾਂ ਤੋਂ ਬਾਅਦ ਫਿਰ ਮੈਂ ਜੌਬ ਨਹੀਂ ਕੀਤੀ, ਆਪਣਾ ਹੀ ਮੈਂ ਕੰਮ ਕੀਤਾ।
ਉਹਦੇ ਬਾਅਦ ਤੁਸੀਂ ਜੂਨ ਬਦਲ ਲਈ, ਫਿਰ ਤੁਸੀਂ ਇਨਸਾਨ ਹੋ ਗਏ।
ਡੈਫੀਨਿਟਲੀ ਫਿਰ ਤੁਹਾਨੂੰ ਇਨਸਾਨ ਬਣਨਾ ਪੈਂਦਾ ਕਦੀ ਨਾ ਕਦੀ।
ਇਨਸਾਨ ਬਣਨਾ ਪੈਂਦਾ।
ਹਾਂ, ਗੁਲਾਮ ਤੋਂ ਇਨਸਾਨ, ਆਮ ਇਨਸਾਨ ਬਣਨਾ ਪੈਂਦਾ।
ਅੱਛਾ, ਉਹਦੇ ਬਾਅਦ ਤਾਂ ਫਿਰ ਇਹ ਹੋਇਆ ਹੋਣਾ ਨਾ, ਫਿਰ ਜਦੋਂ ਦਿਮਾਗ ਖੁੱਲਿਆ, ਜਦੋਂ ਯੈਸ ਸਰ ਜੀ ਹਜ਼ੂਰੀ ਤੋਂ ਅਸੀਂ ਨਿਕਲੇ ਹਾਂ ਬਾਹਰ, ਫਿਰ ਤੁਹਾਡੇ ਦਿਮਾਗ 'ਚ ਗੱਲਾਂ ਵੀ ਆਈਆਂ ਹੋਣਗੀਆਂ, ਫਿਰ ਤੁਸੀਂ ਇਹ ਜਿਹੜੀ ਪੰਜਾਬੀ ਦੀ ਸੇਵਾ ਸ਼ੁਰੂ ਕੀਤੀ, ਉਹ ਇਹ ਵੀ ਉਦੋਂ ਹੀ ਤੁਹਾਡੇ ਦਿਮਾਗ 'ਚ ਗੱਲ ਆਈ ਹੋਣੀ।
ਜੀ ਜੀ ਡੈਫੀਨਿਟਲੀ ਜੌਬ ਜੌਬ ਕਰਦੇ ਹੋ ਤਾਂ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਨਾ, ਜਦੋਂ ਤੁਹਾਡੇ ਕੋਲ ਟਾਈਮ ਹੈ ਤਾਂ ਉਦੋਂ ਹੀ ਤੁਸੀਂ ਕਰ ਸਕਦੇ ਹੋ।
ਸਹੀ ਹੋ ਗਿਆ। ਅੱਛਾ ਸਰ, ਬਹੁਤ ਸ਼ੁਕਰੀਆ ਤੁਸੀਂ ਤਸ਼ਰੀਫ ਲਿਆਏ। ਗੱਲਾਂ ਤਾਂ ਬਹੁਤ ਸਾਰੀਆਂ ਹੈਗੀਆਂ ਸੀਗੀਆਂ, ਲੇਕਿਨ ਸਾਡੇ ਕੋਲ ਪ੍ਰੋਗਰਾਮ ਦਾ ਟਾਈਮ, ਰੋਟੀ ਵੀ ਆ ਗਈ ਹੈ, ਲੇਕਿਨ ਸਾਡਾ ਪ੍ਰੋਗਰਾਮ ਦਾ ਟਾਈਮ ਵੀ ਖਤਮ ਹੋ ਗਿਆ।
ਰੋਟੀ ਆ ਗਈ,
ਤੁਹਾਡੇ ਨਾਲ ਜਿੰਨੀਆਂ ਗੱਲਾਂ ਹੋਈਆਂ ਬਹੁਤ ਸ਼ਾਨਦਾਰ, ਸਾਨੂੰ ਸਮਝ ਆਈ ਕਿ ਆਖਿਰ Ahmad Raza ਪੰਜਾਬੀ ਜਿਹੜਾ ਵੇਖਣ 'ਚ ਲੱਗਦਾ ਹੈ ਕਿ ਵੀ ਇਹਨੇ ਤਾਂ ਪਤਾ ਨਹੀਂ ਕਿੰਨੇ ਪੈਸੇ ਕਮਾ ਲਏ, ਪਰ ਪੰਜਾਬੀ ਪ੍ਰਚਾਰ ਤੋਂ ਵੀ ਤੇ ਪੰਜਾਬੀ ਇੰਟਰਨੈਸ਼ਨਲ ਕਾਨਫਰੰਸ ਤੋਂ।
ਖਵਾਉਂਦਾ ਸਾਨੂੰ ਰੋਟੀ ਵੀ ਨਹੀਂ।
ਹਾਂ, ਖਵਾਉਂਦਾ ਸਾਨੂੰ ਰੋਟੀ ਵੀ ਨਹੀਂ, ਚਾਹ ਵੀ ਮਸਾਂ ਹੀ ਪੁੱਛਦਾ।
ਨਹੀਂ ਨਹੀਂ, ਬੇਫਿਕਰ ਰਹੋ, ਆਏਗਾ ਉਹ ਵੇਲਾ ਆਏਗਾ ਕਿ ਰੱਜ ਰੋਟੀਆਂ ਖਾਵਾਂਗੇ ਤੇ ਰੱਜ ਹੱਸਾਂ ਖੇਡਾਂਗੇ।
ਇਨਸ਼ਾਅੱਲਾ, ਇਨਸ਼ਾਅੱਲਾ। ਬਹੁਤ ਸ਼ੁਕਰੀਆ ਸਰ, thank you.
Thank you.
ਸਾਡੇ ਵੇਖਣ ਵਾਲਿਓ, ਇਹ ਸਾਡਾ ਸੀ ਅੱਜ ਦਾ ਸ਼ਬੇ ਇੰਤਜ਼ਾਰ। ਅਗਲੇ ਪ੍ਰੋਗਰਾਮ ਵਿੱਚ ਦੁਬਾਰਾ ਅਸੀਂ ਹਾਜ਼ਰ ਹੋਵਾਂਗੇ ਕਿਸੇ ਨਵੀਂ ਸ਼ਖਸੀਅਤ ਦੇ ਨਾਲ, ਨਵੀਆਂ ਗੱਲਾਂ ਕਰਾਂਗੇ, ਨਵੇਂ ਅੰਜੀ ਚੋਂਦੇ ਚੋਂਦੇ, ਜਿਹਨੂੰ ਕਹਿੰਦੇ ਵਗਦੇ ਚੋਂਦੇ ਸਵਾਲ ਕਰਾਂਗੇ, ਤੁਹਾਡੇ ਲਈ ਨਵੀਆਂ ਨਵੀਆਂ ਗੱਲਾਂ ਲੈ ਕੇ ਆਵਾਂਗੇ। ਅਗਲੇ ਪ੍ਰੋਗਰਾਮ ਤੱਕ ਲਈ ਸ਼ਮਾਇਲਾ ਹੁਸੈਨ ਨੂੰ ਇਜਾਜ਼ਤ ਦਿਓ। ਰੱਬ ਰਾਖਾ।